ਅੱਜ ਅਸੀਂ Global Jhaat ਦੀ ਟੀਮ ਦੇ ਨਾਲ ਪਹੁੰਚੇ ਹੋਏ ਹਾਂ ਇੱਕ ਬਾਗ ਦੇ ਵਿੱਚ, ਤੇ ਬਾਗ ਵੀ ਕੋਈ ਆਮ ਬਾਗ ਨਹੀਂ ਹੈਗਾ। ਇਹ ਬਾਗ ਦੇ ਮਾਲਕ ਇਹ ਕਲੇਮ ਕਰਦੇ ਆ ਕਿ ਇਹ ਇੱਕ ਆਰਗੈਨਿਕ ਜਿਹੜਾ ਬਾਗ ਆ, ਰੇਹਾਂ ਸਪਰੇਆਂ ਦੀ ਇਹਦੇ ਵਿੱਚ ਵਰਤੋਂ ਬਹੁਤ ਘੱਟ ਕੀਤੀ ਆ, ਨਾ ਮਾਤਰ ਦੇ ਬਰਾਬਰ ਕੀਤੀ ਆ। ਤੇ ਸਾਨੂੰ ਇਹ ਵਧੀਆ ਲੱਗਿਆ। ਫਲ ਅਸੀਂ ਲੈਣ ਲਈ ਆਏ ਸੀ ਬਾਈ ਹੋਰਾਂ ਕੋਲੇ, ਪਹਿਲਾਂ ਵੀ ਇੱਕ ਇਹਦੇ ਉੱਤੇ ਆਪਾਂ ਚਰਚਾ ਕਰ ਚੁੱਕੇ ਆ। ਮੇਰੀ ਮੁਰਾਦ ਆ ਜੀ ਬਾਈ ਕੁਲਜੀਤ ਸਿੰਘ ਮਾਨ ਤੋਂ। ਮਾਨ ਸਾਹਿਬ, ਸਤਿ ਸ੍ਰੀ ਅਕਾਲ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਧੰਨਵਾਦ ਜੀ ਸਾਰਿਆਂ ਨੂੰ
ਤੇ ਸਮਾਂ ਤੁਸੀਂ ਦਿੱਤਾ ਸਾਨੂੰ। ਤੇ ਬਾਗ ਅਸੀਂ ਵੇਖ ਲਿਆ ਮਾਨ ਸਾਹਿਬ, ਤੁਸੀਂ ਉਧਰ ਬਿਜੀ ਸੀ ਉਦੋਂ, ਤੇ ਉਦੋਂ ਆਪਾਂ ਪਿੱਛੇ ਜੇ ਇੱਕ ਵੀਡੀਓ ਕਰੀ ਸੀ, ਉਦੋਂ ਫਲ ਨਹੀਂ ਸੀ ਲੱਗਿਆ, ਤੇ ਹੁਣ ਇਹ ਫਲ ਵੀ ਲੱਗਿਆ।
ਜੀ।
ਫਲ ਕਾਫੀ ਮਤਲਬ ਮੋਟਾ ਤਾਜ਼ਾ, ਖਾ ਕੇ ਵੀ ਦੇਖਿਆ ਅਸੀਂ, ਬਹੁਤ ਸਵਾਦਿਸ਼ਟ ਫਲ ਆ ਇਹ। ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਮਾਨ ਸਾਹਿਬ, ਇਹ ਬਾਗ ਤੁਸੀਂ ਲਾਏ ਨੂੰ ਕਿੰਨੇ ਚਿਰ ਦੇ ਮਤਲਬ ਬੂਟੇ ਹੋ ਗਏ ਆ?
ਗੁਰਲਾਲ ਜੀ, ਪਹਿਲਾਂ ਤਾਂ ਤੁਹਾਡੇ Global Jhaat ਚੈਨਲ ਦੇ ਸਾਰੇ ਸਰੋਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਔਰ ਤੁਹਾਨੂੰ ਵੀ। ਇਹਦੇ 'ਚ ਗੁਰਲਾਲ ਜੀ, ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਇਹ ਬਾਗ ਲਾਇਆ।
ਅੱਛਾ।
ਉਦੋਂ ਤਿੰਨ ਚਾਰ ਕੁ ਮਹੀਨੇ ਪਹਿਲਾਂ ਮੈਂ ਇਹਦੀ ਤਿਆਰੀ ਕੀਤੀ ਸੀ ਜ਼ਮੀਨ ਦੀ।
ਹੂੰ ਹੂੰ।
ਅਗਸਤ ਦੇ ਵਿੱਚ ਮੈਂ ਇਹ ਬਾਗ ਲਾਇਆ ਕਿੰਨੂ ਦਾ ਤੇ ਅਮਰੂਦ ਦਾ।
ਹੂੰ। ਅੱਛਾ।
ਤੇ ਪ੍ਰੋਪਰ ਹਦਾਇਤਾਂ ਜਿਹੜੀਆਂ ਯੂਨੀਵਰਸਿਟੀ ਦੀਆਂ ਹਦਾਇਤਾਂ ਜਾਂ ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਸੀ, ਉਹਨੂੰ ਫੋਲੋ ਕਰਕੇ
ਹੂੰ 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 ਹੂੰ
ਉੱਦਾਂ ਦੇ ਦੱਸੇ ਸਾਈਜ਼ ਮੁਤਾਬਕ ਇਹਦਾ ਜਿਹੜਾ ਟੋਆ ਤਿਆਰ ਕੀਤਾ, ਉਹਦੇ ਵਿੱਚ ਰੂੜੀ ਦੀ ਰੇਹ ਮਿਲਾ ਕੇ ਉਹ ਲਾਇਆ ਸੀ।
ਹੂੰ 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 ਹੂੰ
ਤਾਂ ਇਹ ਜਿਹੜਾ ਸੀ, ਪਹਿਲੀ ਕੋਸ਼ਿਸ਼ ਮੇਰੀ ਇਹ ਸੀ ਵੀ ਜਿਹੜਾ ਬੂਟਾ ਇਹ ਚੰਗੀ ਕਿਸਮ ਦਾ, ਚੰਗੀ ਵੈਰਾਈਟੀ ਦਾ ਲੱਗ ਜੇ, ਕਿਉਂਕਿ ਚੰਗੀ ਕਿਸਮ ਦਾ ਜੇ ਬੂਟਾ ਲੱਗਿਆ ਤਾਂ ਉਹਨੇ ਪੰਦਰਾਂ ਵੀਹ ਸਾਲ ਜਿੰਨਾ ਟਾਈਮ ਵੀ ਉਹਦਾ ਪੀਰੀਅਡ ਹੈਗਾ ਫਲ ਦੇਣ ਦਾ, ਉਹਨਾਂ ਟਾਈਮ ਉਹ ਵਧੀਆ ਫਲ ਦੇ ਸਕੇ।
ਹੂੰ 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 ਹੂੰ।
ਤਾਂ ਇਹ ਮੈਨੂੰ ਤਸੱਲੀ ਹੈ, ਤਿੰਨ ਸਾਢੇ ਤਿੰਨ ਸਾਲ ਦਾ ਬਾਗ ਇਹ ਹੋ ਚੁੱਕਿਆ।
ਅੱਛਾ।
ਅੱਜ ਪੂਰੀ ਵਧੀਆ ਫਰੂਟਿੰਗ ਤੇ ਹੈਗਾ, ਜਿਵੇਂ ਆਪਾਂ ਦੇਖ ਸਕਦੇ ਹਾਂ।
ਹਾਂ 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 ਹਾਂ।
ਤੁਸੀਂ ਦੇਖੋ ਇਹਦਾ ਸਾਈਜ਼ ਹੈ ਜਿਹੜਾ ਉਹ ਨਾਲੇ ਬਿਨਾਂ ਤੁਸੀਂ ਦੇਖੋ ਪੈਸਟੀਸਾਈਡ ਤੋਂ ਬਿਨਾਂ ਇਹਦਾ ਜਿਹੜਾ ਸਾਈਜ਼ ਹੈ ਜਿਹੜਾ ਉਹ ਪੂਰਾ ਵਧੀਆ ਬਣਿਆ ਹੋਇਆ, ਫੁੱਲ ਸਾਈਜ਼ ਦਾ ਬਣਿਆ ਹੋਇਆ।
ਹੂੰ ਹੂੰ ਹੂੰ। ਇਹ ਮਾਨ ਸਾਹਿਬ, ਮੈਂ ਤੁਹਾਨੂੰ ਟੋਕ ਰਿਆਂ ਵਿੱਚ, ਤੁਸੀਂ ਇਹਦੇ ਤੇ ਜਿਹੜਾ ਸਰੇਹਾਂ ਸਪਰੇਹਾਂ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਜੀ?
ਬਿਲਕੁਲ ਹਾਂ, ਨਾ ਮਾਤਰ ਕਹਿ ਸਕਦੇ ਹਾਂ ਜੀ।
ਹੂੰ ਹੂੰ।
ਸ਼ੁਰੂ ਦੇ ਵਿੱਚ ਪਹਿਲੇ ਸਾਲ ਤਾਂ ਇਹਨੂੰ ਕੁਝ ਪਾਇਆ ਹੀ ਨਹੀਂ ਜਾਂਦਾ, ਪੈਸਟੀਸਾਈਡ ਕੋਈ ਨਹੀਂ ਪਾਈ ਜਾਂਦੀ, ਕਿਉਂਕਿ ਜਿਹੜਾ ਟੋਆ ਹੁੰਦਾ ਇਹਦਾ ਤਿੰਨ ਬਾਏ ਤਿੰਨ ਦਾ, ਬਾਗਬਾਨੀ ਦੀ ਹਦਾਇਤਾਂ ਮੁਤਾਬਕ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਪਹਿਲਾਂ ਹੀ ਰੂੜੀ ਦੀ ਰੇਹ ਮਿਲਾਈ ਹੁੰਦੀ ਆ।
ਅੱਛਾ। ਹਾਂ ਹਾਂ। ਹੂੰ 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 ਹੂੰ।
ਸੋ ਆਪਣੇ ਰੂਟਸ ਵਧਾਉਣ ਲਈ ਪੌਦੇ ਨੂੰ ਜਿਹੜਾ ਹੈਗਾ ਉਹ ਉਹ ਪਹਿਲੇ ਸਾਲ ਅਸੀਂ ਕੁਝ ਵੀ ਨਹੀਂ ਪਾਉਂਦੇ, ਕੋਈ ਪੈਸਟੀਸਾਈਡ ਨਹੀਂ ਪਾਉਂਦੇ।
ਅੱਛਾ। ਹਾਂ ਹਾਂ।
ਉਸ ਤੋਂ ਬਾਅਦ ਜਿਹੜਾ ਹੈਗਾ ਉਹ ਦੂਜੇ ਸਾਲ ਇਹਨੂੰ ਫਾਸਫੋਰਸ ਦੀ ਲੋੜ ਹੁੰਦੀ ਆ, ਨਾਈਟ੍ਰੋਜਨ ਦੀ ਲੋੜ ਹੁੰਦੀ ਆ, ਪੋਟਾਸ਼ ਵਗੈਰਾ ਦੀ ਲੋੜ ਹੁੰਦੀ ਹੈਗੀ ਆ।
ਹਾਂ। ਹੂੰ ਹੂੰ ਹੂੰ
ਉਹ ਸਾਡੇ ਕੋਲੇ ਮਤਲਬ ਇੱਕ ਤਾਂ ਸਿੱਧਾ ਇਹ ਆ ਵੀ ਅਸੀਂ ਫਾਸਫੋਰਸ ਨੂੰ ਡੀ ਏ ਪੀ ਤੋਂ ਦੇਈਏ, ਨਾਈਟ੍ਰੋਜਨ ਯੂਰੀਆ ਤੋਂ ਦਈਏ, ਹਨਾ।
ਹੂੰ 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 ਹੂੰ।
ਪਰ ਉਹਦੇ ਕੋਲ ਉਹਦੇ ਬਦਲ ਸਾਡੇ ਕੋਲ ਹੈਗੇ ਆ ਕੁਛ, ਜਿਵੇਂ ਕਿ ਬਾਇਓ ਦੇ ਵਿੱਚ ਨਾ ਆਪਣੇ ਆਉਂਦਾ ਹੈਗਾ ਲਿਕੁਇਡ ਆਉਂਦਾ ਬਾਇਓ ਦੇ ਵਿੱਚ, ਉਹ ਤੁਹਾਨੂੰ ਜਿਹੜੀ ਵੀ ਤੁਸੀਂ ਉਹਦਾ ਤੱਤ ਲੈਣਾ, ਜਿੰਕ ਲੈਣੀ ਆ, ਉਹਦੇ 'ਚੋਂ ਪੋਟਾਸ਼ ਲੈਣੀ ਆ, ਨਾਈਟ੍ਰੋਜਨ ਲੈਣੀ ਆ, ਫਾਸਫੋਰਸ ਤੁਹਾਨੂੰ ਮਿਲ ਜਾਂਦਾ, ਉਹ ਅਸੀਂ ਲੈ ਸਕਦੇ ਹਾਂ।
ਅੱਛਾ। ਹੂੰ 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 ਹੂੰ।
ਉਹਦਾ ਕੀ ਹੈਗਾ, ਉਹਦਾ ਥੋੜ੍ਹਾ ਜਿਹਾ ਇਹ ਆ ਵੀ ਉਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਉਹ ਪਾਉਣਾ ਪੈਂਦਾ ਪੌਦੇ ਦੀਆਂ ਦੇ ਤਣੇ ਦੇ ਆਸੇ-ਪਾਸੇ ਪਾਉਣਾ ਪੈਂਦਾ, ਉਹ ਪਾਣੀ ਤੋਂ ਅੱਧਾ ਪੌਣਾ ਘੰਟਾ ਘੰਟਾ ਪਹਿਲਾਂ।
ਅੱਛਾ। ਹੂੰ ਹੂੰ ਹੂੰ।
ਅਤੇ ਉਹ ਤੁਸੀਂ ਵੇਖੋ ਤਿੰਨ ਸੌ ਐਮ ਐਲ ਦਾ ਹੁੰਦਾ ਹੈ ਉਹ, ਅਤੇ ਉਹ ਇੱਕ ਕਿੱਲੇ ਦੀ ਡੋਜ਼ ਹੁੰਦੀ ਹੈ, ਕਿੱਲੇ ਦੇ ਵਿੱਚ ਜਿੰਨੇ ਬੂਟੇ ਆ ਉਹਨਾਂ ਦੀ ਡੋਜ਼ ਆ ਉਹ।
ਹੂੰ ਹੂੰ ਹੂੰ।
ਤੁਸੀਂ ਉਹ ਦੇ ਕੇ ਉਸ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਆਪਾਂ ਪਾਣੀ ਦੇਣਾ, ਜਿਹੜਾ ਹੈਗਾ ਉਹ ਪਾਣੀ ਦੇਣਾ ਹੁੰਦਾ, ਉਹ ਪਾਣੀ ਦਿੱਤਾ ਜਾ ਸਕਦਾ। ਦੋ ਟਾਈਮ 'ਤੇ ਮੈਂ ਇਹਨੂੰ ਪਹਿਲੇ ਸਾਲ ਨੂੰ ਛੱਡ ਕੇ, ਪਹਿਲੇ ਸਾਲ ਕੋਈ ਰੇਹ ਨਹੀਂ ਪਾਉਣੀ, ਦੂਜੇ ਸਾਲ ਇਹਨੂੰ ਮੈਂ ਫਰਵਰੀ ਮਾਰਚ ਅਤੇ ਅਕਤੂਬਰ ਦੇ ਵਿੱਚ ਦੋ ਟਾਈਮ ਇਹਨੂੰ ਮੈਂ ਜਿਹੜਾ ਹੈਗਾ ਉਹ ਇਹਦੀ ਜਿਹੜੀ ਡੋਜ਼ ਆ, ਇਹਦੀ ਖੁਰਾਕ ਆ, ਉਹ ਦੇਈਦੀ ਆ।
ਹੂੰ ਹੂੰ
ਪਰ ਜਿਹੜੀ ਇਹਦੀ ਰੂੜੀ ਦੀ ਰੇਹ ਆ, ਉਹ ਰੂੜੀ ਦੀ ਰੇਹ ਮੈਂ ਇਹਨੂੰ ਪਾਉਣਾ ਦਸੰਬਰ ਦੇ ਵਿੱਚ ਹੀ, ਕਿਉਂਕਿ ਅਮਰੂਦ ਦਾ ਅਤੇ ਇਹਦਾ ਥੋੜ੍ਹਾ ਜਿਹਾ ਅੰਤਰ ਆ, ਪੂਰਾ ਹੀ ਅੰਤਰ ਆ ਕਿ ਇਹਨੂੰ ਜਿਹੜੀ ਰੂੜੀ ਦੀ ਰੇਹ ਆ, ਖੁਰਾਕ ਆ, ਉਹ ਦਸੰਬਰ ਪੂਰੀ ਠੰਡ ਦੇ ਵਿੱਚ ਦਿੱਤੀ ਜਾਂਦੀ ਹੈ ਅਤੇ ਉਹਨੂੰ ਪੂਰੀ ਗਰਮੀ 'ਚ ਦਿੱਤੀ ਜਾਂਦੀ ਹੈ।
ਹੂੰ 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 ਹੂੰ। ਅੱਛਾ।
ਉਹਨੂੰ ਜੂਨ ਦੇ ਵਿੱਚ ਦਿੱਤੀ ਜਾਂਦੀ ਹੈ, ਇਹਨੂੰ ਦਸੰਬਰ ਦੇ ਵਿੱਚ ਦਿੱਤੀ ਜਾਂਦੀ ਹੈ।
ਹੂੰ ਹੂੰ
ਹੁਣ ਜਿਵੇਂ ਮੇਰੇ ਕੋਲੇ ਰੂੜੀ ਪਈ ਆ, ਹੁਣ ਮੈਂ ਆਹ ਦਸੰਬਰ, ਅੱਜ ਇੱਕ ਦਸੰਬਰ ਹੋ ਗਈ ਆ, ਹੋਰ ਵੀਹ ਪੱਚੀ ਦਿਨਾਂ ਬਾਅਦ ਜਿਹੜਾ ਹੈਗਾ ਇਹਨੂੰ ਮੈਂ ਉਹ ਰੂੜੀ ਦੀ ਰੇਹ ਦੇਊਂਗਾ।
ਹੂੰ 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 ਹੂੰ।
ਉਸ ਤੋਂ ਅਗਲੀ ਗੱਲ ਰਹਿ ਗਈ, ਇਹਨੂੰ ਉੱਪਰੋਂ ਜੇ ਕੋਈ ਮਾੜਾ ਮੋਟਾ ਜੀ ਪ੍ਰੋਬਲਮ ਪੈਂਦੀ ਆ,
ਹਾਂ, ਕੋਈ ਸੁੰਡੀ ਸੰਡੀ, ਕੋਈ ਕੀੜਾ ਪਤੰਗਾ, ਤੇਲਾ ਵਗੈਰਾ, ਹਨਾ?
ਜੋ ਹਾਂ ਜੋ ਵੀ ਪੈਂਦਾ, ਉਹਦੇ ਲਈ ਇਹਦੇ ਲਈ ਬੜਾ ਸਿੰਪਲ ਜਿਹਾ ਫੰਡਾ ਹੈਗਾ।
ਹਾਂ ਹਾਂ ਹਾਂ। ਹੂੰ
ਕਲੀ ਜਿਹਨੂੰ ਚੂਨਾ ਕਹਿੰਦੇ ਆ, ਚੂਨਾ ਤੇ ਜਿਹੜਾ ਸਾਡੇ ਕੋਲ ਨੀਲਾ ਥੋਥਾ ਹੁੰਦਾ, ਉਹਦਾ ਜਿਹੜਾ ਮਿਸ਼ਰਣ ਆ ਉਹ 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 ਕਰਕੇ ਤੁਸੀਂ ਇਹਦੇ 'ਤੇ ਕਰ ਸਕਦੇ ਹੋ।
ਹੂੰ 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 ਹੂੰ।
ਉਹਦੇ ਨਾਲ ਬਿਲਕੁਲ ਇਹਨੂੰ ਸਾਰਾ ਓਕੇ ਹੋ ਜਾਂਦਾ, ਹੋਰ ਇਹਨੂੰ ਕਿਸੇ ਪੈਸਟੀਸਾਈਡ ਦੀ ਲੋੜ ਨਹੀਂ ਪੈਂਦੀ ਕਿਸੇ ਵੀ ਕਿਸਮ ਦੀ।
ਅੱਛਾ। ਹੂੰ ਹੂੰ ਹੂੰ
ਅਤੇ ਜੇਕਰ ਕੋਈ ਖੁਰਾਕੀ ਤੱਤਾਂ ਦੀ ਕਿਤੇ ਘਾਟ ਆਉਂਦੀ ਹੈ, ਪਹਿਲੀ ਗੱਲ ਤਾਂ ਜੇ ਤੁਸੀਂ ਪ੍ਰੋਪਰ ਢੰਗ ਨਾਲ ਲਾਇਆ ਉਹਨੂੰ ਪਾਣੀ ਆ, ਅਸੀਂ ਨਹਿਰੀ ਪਾਣੀ ਦੇ ਰਹੇ ਹਾਂ, ਚੰਗਾ ਪਾਣੀ ਦੇ ਰਹੇ ਹਾਂ ਟਾਈਮ ਨਾਲ, ਫਿਰ ਤਾਂ ਵੈਸੇ ਲੋੜ ਪੈਂਦੀ ਨਹੀਂ।
ਹੂੰ ਹੂੰ
ਪਰ ਫਿਰ ਵੀ ਜੇ ਕਿਤੇ ਲੋੜ ਪੈ ਜਾਵੇ ਉੱਪਰੋਂ ਤੱਤ ਦੇਣ ਦੀ ਵੀ, ਤਾਂ ਅਸੀਂ ਉੱਪਰੋਂ ਵੀ ਇਹਨੂੰ ਬਾਇਓ ਦੇ ਰੂਪ ਦੇ ਵਿੱਚ ਤਾਂ ਜਿਹੜੀ ਹੈਗੀ ਆ ਉਹ ਖੁਰਾਕ ਦੇ ਸਕਦੇ ਹਾਂ।
ਹੂੰ। ਮਤਲਬ ਤੁਸੀਂ ਉਹ ਚੀਜ਼ ਕਰਦੇ ਨਹੀਂ, ਵੀ ਜੇ ਕਰਦੇ ਹੋ ਤਾਂ ਉਹ ਉਹਦਾ ਵੀ ਜਿਹੜਾ ਹੈਗਾ ਉਹ ਸਬਸਟੀਟਿਊਟ ਹੈਗਾ ਆਪਣੇ ਬਾਇਓ ਖਾਦ ਦੇ ਵਿੱਚ, ਤੁਸੀਂ ਉਹ ਯੂਜ਼ ਕਰਦੇ ਹੋ।
ਹਾਂਜੀ ਹਾਂਜੀ, ਬਿਲ ਬਿਲਕੁਲ ਹੈਗਾ ਜੀ।
ਠੀਕ ਆ। ਇਹ ਮਾਨ ਸਾਹਿਬ, ਇਹਦੇ ਵਿੱਚ ਜਿਵੇਂ ਇਹ ਕਿੰਨੂਆਂ ਦਾ ਬਾਗ ਆ, ਹਨਾ, ਇਹਦੀ ਕੋਈ ਵੈਰਾਈਟੀ ਜਾਂ ਕੋਈ ਨਸਲ ਜਾਂ ਕੋਈ ਨਾਮ ਕੋਈ ਹੁੰਦਾ ਜੀ?
ਤੇ ਜੀ ਦੇਖੋ ਜੀ, ਮਤਲਬ ਜਿਵੇਂ ਆਪਣੇ ਕੋਲੇ ਅਮਰੂਦ ਦੇ ਵਿੱਚ ਅੱਠ ਨੌ ਵੈਰਾਈਟੀਆਂ ਹੈਗੀਆਂ,
ਅੱਛਾ।
ਆੜੂ ਦੇ ਵਿੱਚ ਹੈਗੀਆਂ, ਬੇਰੀ ਦੇ ਵਿੱਚ ਹੈਗੀਆਂ, ਸਾਰਿਆਂ ਦੇ ਵਿੱਚ ਸਾਨੂੰ ਵੈਰਾਈਟੀਆਂ ਮਿਲ ਜਾਂਦੀਆਂ।
ਹਾਂ ਹਾਂ ਹਾਂ।
ਇਹਦੇ ਵਿੱਚ ਵੀ ਵੈਰਾਈਟੀਆਂ ਭਾਵੇਂ ਕਹਿ ਦਿੰਦੇ ਹੈਗੇ ਆ, ਪਰ ਅਸਲ ਦੇ ਵਿੱਚ ਜਿਹੜਾ ਇਹ ਗ੍ਰਾਫਟਡ ਹੁੰਦਾ, ਇਹ ਗ੍ਰਾਫਟਡ ਹੁੰਦਾ ਇਹਦੇ ਪੇਰੈਂਟਸ ਪਲਾਂਟਸ ਜਿਹੜਾ ਹੈਗਾ ਇਹਦਾ ਉਹ ਕਿਹੋ ਜਿਹਾ, ਉਹਦੇ ਮੁਤਾਬਕ ਉਹ ਜੇ ਚੰਗਾ ਪੇਰੈਂਟਸ ਪਲਾਂਟ ਆ, ਉਹਦੇ ਵਿੱਚੋਂ ਉਹਦੀ ਬੱਡ ਲੈ ਕੇ ਜਿਹੜਾ ਗ੍ਰਾਫਟਡ ਹੁੰਦਾ, ਉਹ ਗ੍ਰਾਫਟਡ ਹੋ ਕੇ ਹੀ ਪੌਦੇ ਦੀ ਜਿਹੜੀ ਹੈਗੀ ਆ ਉਹ ਬਣਨੀ ਹੈ ਸ਼ਕਲ ਜੋ ਵੀ ਬਣਨੀ ਹੈ।
ਹੂੰ ਹੂੰ। ਅੱਛਾ। ਹੂੰ ਹੂੰ। ਹੂੰ ਹੂੰ। ਹੂੰ।
ਤੀਜਾ ਤਿੰਨ ਸਾਢੇ ਤਿੰਨ ਸਾਲ ਬਾਅਦ ਮੈਂ ਸੈਟੀਸਫਾਈਡ ਆ ਇਹਦੀ ਗਰੋਥ ਤੋਂ ਔਰ ਇਹਦੀ ਫਰੂਟਿੰਗ ਤੋਂ।
ਇਹ ਹੁਣ ਮਾਨ ਸਾਹਿਬ, ਜਿੰਨਾ ਇਹ ਫਰੂਟ ਇੱਕ ਪੌਦਾ ਦਿੰਦਾ ਆਪਦੀ ਲਾਈਫ ਦੇ ਵਿੱਚ, ਇਹ ਹੁਣ ਪੂਰਾ ਫਲ ਦੇ ਰਿਹਾ ਜੀ ਤਿੰਨ ਸਾਲ ਬਾਅਦ?
ਦੇਖੋ ਜੀ, ਦੂਜੇ ਸਾਲ ਜਿਹੜਾ ਹੈਗਾ ਜੇ ਚੰਗਾ ਬੂਟਾ ਦੂਜੇ ਸਾਲ ਕੁਛ ਫਲ ਚੱਕਦਾ ਦਿੰਦਾ, ਪਰ ਦੂਜੇ ਸਾਲ ਮੈਂ ਇਹਦਾ ਸਾਰਾ ਫਲ ਕੱਟਤਾ ਸੀ, ਉਹ ਤਿਆਰ ਨਹੀਂ ਹੋਣ ਦਿੱਤਾ, ਤਿਆਰ ਹੋਣ ਤੋਂ ਪਹਿਲਾਂ ਹੀ ਬੂਟੇ ਦੀ ਤੰਦਰੁਸਤੀ ਵਾਸਤੇ, ਤਾਂ ਕਿ ਬੂਟਾ ਸਟਰੋਂਗ ਹੋਏ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ। ਅੱਛਾ, ਮਤਲਬ ਆਪਾਂ ਨੂੰ ਦੂਜੇ ਸਾਲ, ਪਹਿਲੇ ਦੋ ਸਾਲ ਲੈਣਾ ਹੀ ਨਹੀਂ ਚਾਹੀਦਾ ਫਲ।
ਨਹੀਂ, ਕਿੰਨੂ ਨੂੰ ਪਹਿਲੇ ਸਾਲ ਤਾਂ ਵੈਸੇ ਲੱਗਦਾ ਹੀ ਨਹੀਂ, ਜਿਵੇਂ ਅਮਰੂਦ ਵਗੈਰਾ ਜਾਂ ਹੋਰ ਹੈਗੇ ਉਹਨਾਂ ਨੂੰ ਲੱਗਦਾ, ਉਹਨਾਂ ਨੂੰ ਵੀ ਕੱਟ ਦੇਣਾ ਚਾਹੀਦਾ।
ਹਾਂ ਹਾਂ। ਅੱਛਾ। ਹਾਂ ਹਾਂ।
ਤਾਂ ਦੂਜੇ ਸਾਲ ਇਹਨੂੰ ਫਲ ਲੱਗਿਆ ਸੀ, ਉਹ ਮੈਂ ਕੱਟਦਾ ਸੀ।
ਹੂੰ ਹੂੰ
ਜਸਟ ਕੁਝ ਬੂਟਿਆਂ ਤੇ ਮੈਂ ਸਿੰਪਲ ਦੇ ਤੌਰ ਤੇ ਜ਼ਰੂਰ ਇੱਕ ਇੱਕ ਦੋ ਦੋ ਪੀਸ ਰੱਖੇ ਸੀਗੇ।
ਹੂੰ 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 ਹੂੰ।
ਤਾਂ ਇਸ ਕਰਕੇ ਹੁਣ ਤੀਜਾ ਸਾਲ ਸੀ।
ਹੂੰ
ਇਸ ਸਾਲ ਕੀ ਹੋਇਆ ਵੀ ਫਲ ਇੰਨਾ ਜ਼ਿਆਦਾ ਚੱਕ ਲਿਆ ਮਤਲਬ ਸਾਰੇ ਬੂਟਿਆਂ ਨੇ, ਤਾਂ ਹੌਟ ਵੇਵ ਐਤਕੀ ਜ਼ਿਆਦਾ ਸੀ, ਉਹਦੇ ਨਾਲ ਕੀ ਹੋਇਆ ਸਾਰੇ ਸਾਡੇ ਏਰੀਏ ਦੇ ਵਿੱਚ ਹੀ, ਸਾਡੇ ਜਿੰਨਾ ਰਾਜਸਥਾਨ ਦਾ ਏਰੀਆ ਲੱਗਦਾ ਸਾਡੇ ਨਾਲ ਜਾਂ ਫਾਜ਼ਿਲਕਾ ਦਾ ਏਰੀਆ ਲੱਗਦਾ, ਐਤਕੀ ਉਹ ਸਾਰਾ ਫਲ ਸੀ ਜਿਹੜਾ ਉਹ ਹੌਟ ਵੇਵ ਦੇ ਨਾਲ ਝੜ ਗਿਆ, ਥੱਲੇ ਢੇਰ ਹੀ ਲੱਗ ਗਏ, ਉਹ ਜ਼ਿਆਦਾ ਝੜ ਗਿਆ।
ਹੂੰ। ਹਾਂ ਹਾਂ ਹਾਂ। ਹਾਂ ਹਾਂ ਹਾਂ। ਹਾਂ ਹਾਂ। ਹੂੰ ਹੂੰ।
ਮੈਨੂੰ ਇਉਂ ਲੱਗਿਆ ਵੀ ਬਾਗ ਜਾਣੀ ਖਾਲੀ ਹੋ ਗਿਆ ਮੌਸਮ ਮੌਸਮ ਦੇ ਕਾਰਨ, ਪਰ ਨਹੀਂ, ਫੇਰ ਵੀ ਮੈਨੂੰ ਇਹ ਅਜੇ ਹੈਗਾ ਵੀ ਫਲ ਫੇਰ ਵੀ ਵਧੀਆ ਚੱਕੀ ਬੈਠਾ, ਤੇ ਇੰਨਾ ਕੁ ਫਲ ਮੈਨੂੰ ਲੱਗਦਾ ਹੈਗਾ ਵੀ ਇਹ ਬੂਟੇ ਲਈ ਸੈਟੀਸਫਾਈਡ ਆ।
ਅੱਛਾ। ਹੂੰ ਹੂੰ ਹੂੰ। ਹੂੰ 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 ਹੂੰ। ਇਹ ਤੁਹਾਡੇ ਕੋਲੇ ਇਹ ਕਿੰਨਾ ਥਾਂ ਜੀ ਇਹ ਕਿੰਨੂਆਂ ਦਾ?
ਇਹ ਮੇਰੇ ਕੋਲੇ ਇੱਕ ਕਿੱਲੇ ਦੇ ਵਿੱਚ ਜਿਹੜਾ ਹੈਗਾ ਉਹ ਮੈਂ ਇੱਕ ਵਾਰੀ ਇਹ ਟਰਾਇਲ ਦੇ ਤੌਰ ਤੇ ਲਾਇਆ ਸੀ, ਉਹ ਡੇਢ ਕਿੱਲੇ ਦੇ ਵਿੱਚ ਮੇਰੇ ਕੋਲੇ ਅਮਰੀਦ ਅਮਰੂਦ ਆ।
ਤੇ ਇੱਕ ਤੇ ਉਧਰ ਤੁਹਾਡੇ ਡੇਢ ਕਿੱਲੇ ਦੇ ਅਮਰੂਦ ਆ। ਤੇ ਮਾਨ ਸਾਹਿਬ, ਜੇ ਆਪਾਂ ਗੱਲ ਕਰੀਏ ਵੀ ਤਕਰੀਬਨ ਲੱਖ ਕੁ ਰੁਪਏ ਦੀ ਫਸਲ ਆਪਣੇ ਹੁੰਦੀ ਹੈ ਜੀ, ਖਰਚੇ ਖੁਰਚੇ ਕੱਢ ਕੇ ਜਿਹੜੀ ਇਹ ਕਣਕ ਝੋਨੇ ਤੋਂ, ਹਨਾ?
ਜੀ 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 ਝੋਨੇ ਨਾਲ ਬਹੁਤ ਮਿਹਨਤ ਨਾਲ ਹੁੰਦੀ ਆ।
ਤੇ ਤੁਸੀਂ ਇਹ ਢਾਈ ਕਿੱਲੇ ਥਾਂ ਜਿਹੜਾ ਇੱਥੇ ਤੁਸੀਂ ਰੱਖਿਆ ਹੋਇਆ, ਇਹ ਓਨਾ ਕੁ ਬਰਾਬਰ ਹੋ ਜਾਂਦਾ ਜੀ ਇਹ ਖਰਚੇ ਪੱਖੋਂ?
ਹਾਂ, ਦੇਖੋ ਜੀ, ਗੱਲ ਇਹ ਆ, ਜਦੋਂ ਅਸੀਂ ਇਹ ਪਲਾਨ ਬਣਾਉਣੇ ਆ, ਜਦੋਂ ਅਸੀਂ ਪ੍ਰਪੇਅਰ ਹੁੰਨੇ ਆ ਬਾਗ ਲਾਉਣ ਵਾਸਤੇ, ਪਹਿਲੇ ਸਾਲ ਅਸੀਂ ਉਹਦੇ ਤੇ ਖਰਚ ਹੀ ਕਰਨਾ, ਕੋਈ ਆਮਦਨ ਨਹੀਂ।
ਹੂੰ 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 ਹੂੰ।
ਦੂਜੇ ਸਾਲ ਵੀ ਲਗਭਗ ਅਸੀਂ ਖਰਚ ਹੀ ਕਰਨਾ, ਕੋਈ ਆਮਦਨ ਨਹੀਂ।
ਠੇਕਾ ਸਿਰ ਪੈਣ ਵਾਲੀ ਗੱਲ ਆ।
ਬਿਲਕੁਲ।
ਹੂੰ
ਤੀਜੇ ਸਾਲ ਜਾ ਕੇ ਜੇ ਅਸੀਂ ਦੋ ਸਾਲ ਇਹਦੀ ਪਰਵਰਿਸ਼ ਵਧੀਆ ਕਰਤੀ, ਤਾਂ ਤੀਜੇ ਸਾਲ ਜਾ ਕੇ ਸਾਨੂੰ ਇਹਨੇ ਫਲ ਦੇਣਾ ਸ਼ੁਰੂ ਕਰ ਦੇਣਾ।
ਹੂੰ ਹੂੰ
ਤੀਜੇ ਤੇ ਚੌਥੇ ਸਾਲ, ਦੋ ਸਾਲਾਂ ਦੇ ਵਿੱਚ ਜਿਹੜਾ ਮੇਰਾ ਹੁਣ ਤੱਕ ਦਾ ਐਕਸਪੀਰੀਅੰਸ ਆ, ਦੋ ਸਾਲਾਂ ਦੇ ਵਿੱਚ ਇਹਨੇ ਪਿਛਲੇ ਦੋ ਸਾਲਾਂ ਦਾ ਜਿਹੜਾ ਉਹ ਪੂਰਤੀ ਆ ਖਰਚਾ ਜੋ ਹੋਇਆ ਉਹ ਘਰ ਪੂਰਾ ਕਰ ਦੇਣਾ, ਉਹਨੇ ਪੂਰਾ ਹੋ ਜਾਣਾ।
ਹੂੰ ਹੂੰ। ਘਰ ਪੂਰਾ ਘਰ ਪੂਰਾ ਕਰ ਦੇਣਾ। ਅੱਛਾ। ਹਾਂ।
ਵੀ ਜਿਵੇਂ ਆਪਾਂ ਹੁਣ ਉਧਰ ਚੱਲਾਂਗੇ ਅਮਰੂਦ ਦੇ ਵਿੱਚ, ਉਹ ਐਤਕੀ ਮੇਰੇ ਕੋਲੇ ਲਗਭਗ ਮੰਨ ਕੇ ਚੱਲੋ ਵੀ ਤੀਜੇ ਸਾਲ ਦੇ ਵਿੱਚ ਮੇਰੇ ਕੋਲ ਦੋ ਸੌ ਪਲੱਸ ਬੂਟਾ ਤੇ ਉਹਦੇ ਵਿੱਚੋਂ ਲਗਭਗ ਸੌ ਕੁਇੰਟਲ, ਨੱਬੇ ਤੋਂ ਸੌ ਕੁਇੰਟਲ ਲਗਭਗ ਉਹਦੇ ਚੋਂ ਅਮਰੂਦ ਤਿਆਰ ਹੋਊਗਾ।
ਹੂੰ ਅੱਛਾ। ਅੱਛਾ। ਤੇ ਇਹ ਕਿੰਨਾ ਕੁ ਦੇ ਜਾਂਦਾ ਜੀ ਆਪਾਂ ਨੂੰ?
ਤੁਸੀਂ ਅੰਦਾਜ਼ਾ ਲਾ ਲਓ, ਜੇ ਤੁਸੀਂ ਮਾਰਕੀਟਿੰਗ ਥੋੜ੍ਹੀ ਜਿਹੀ ਮਿਹਨਤ ਨਾਲ ਆਪ ਕਰ ਸਕਦੇ ਹੋ ਤਾਂ ਤੁਹਾਨੂੰ ਮਤਲਬ ਪੈਂਤੀ ਚਾਲੀ ਰੁਪਏ ਤੁਸੀਂ ਐਵਰੇਜ ਕੱਢ ਸਕਦੇ ਹੋ।
ਹਾਂ ਹਾਂ ਹਾਂ। ਹੂੰ ਹੂੰ।
ਅਤੇ ਜੇ ਅਸੀਂ ਆਪ ਨਹੀਂ ਕਰਨੀ ਤਾਂ ਫਿਰ ਤੁਸੀਂ ਵੀਹ ਰੁਪਏ ਪੱਚੀ ਰੁਪਏ ਦੇ ਹਿਸਾਬ ਅਮਰੂਦ ਜਿਵੇਂ ਐਤਕੀ,
ਜੇ ਆਪਾਂ ਘੱਟ ਤੋਂ ਘੱਟ ਵੀ ਲਾ ਕੇ ਚੱਲੀਏ। ਹੂੰ ਹੂੰ।
ਹਾਂ ਫਿਰ ਵੀ ਮਤਲਬ ਮੰਨ ਕੇ ਚੱਲੋ ਵੀ ਉਹ ਅੱਜ ਦੀ ਡੇਟ ਦੇ ਵਿੱਚ ਪਹਿਲਾ ਫਲ ਆ ਉਹਦਾ, ਪਹਿਲਾ ਫਲ ਵੀ ਢਾਈ ਤੋਂ ਤਿੰਨ ਲੱਖ ਦਾ ਕਿੱਲਾ ਹੈਗਾ ਹੈਗਾ ਤਾਂ ਉਹਦੇ
ਹਾਂ ਹਾਂ ਹਾਂ। ਅੱਛਾ। ਖਰਚਾ ਖਰਚਾ ਕੱਢ ਕੇ ਜੀ।
ਮਤਲਬ ਆਮਦਨ ਟੋਟਲ ਇੰਨੀ ਆ ਪਹਿਲੇ ਸਾਲ, ਦੂਜੇ ਸਾਲ ਇਹ ਵਧਣੀ ਆਮਦਨ।
ਹਾਂ ਹਾਂ ਹਾਂ। ਤੇ ਖਰਚਾ ਨਹੀਂ, ਖਰਚੇ ਜੇ ਆਪਾਂ ਮੰਨ ਲਓ ਡੇ ਕਿੱਲੇ ਦਾ ਮੰਨ ਕੇ ਚੱਲੋ ਤੁਸੀਂ,
ਖਰਚਾ ਅਸਲ ਦੇ ਵਿੱਚ
ਕੀ ਕੀ ਖਰਚਾ ਹੁੰਦਾ ਜੀ ਮੇਨ ਇਹਦੇ ਤੇ ਬਾਗ 'ਚ?
ਖਰਚਾ ਕੋਈ ਬਹੁਤਾ ਜ਼ਿਆਦਾ ਨਹੀਂ, ਬਸ ਇਹਦਾ ਇਹਦੇ 'ਤੇ ਇਹ ਆ ਵੀ ਜਿਹੜਾ ਹੈਗਾ ਇਹਦੀ ਸਾਂਭ ਸੰਭਾਲ ਆ ਜਿਹੜੀ
ਹੂੰ ਹੂੰ।
ਉਹ ਲੇਬਰ ਦੀ ਆ, ਉਹ ਆ ਕਾਂਟ ਛਾਂਟ ਦੀ ਹੈ।
ਹਾਂ ਹਾਂ
ਜਿਵੇਂ ਮਤਲਬ ਹੁਣ ਇਹ ਮੈਂ ਇਹਦੀ ਕਾਂਟ ਛਾਂਟ ਕਰਵਾਈ ਹੈ, ਜਿਵੇਂ ਲਗਭਗ ਪੰਜ ਕੁ ਹਜ਼ਾਰ ਰੁਪਏ ਦੇ ਵਿੱਚ ਉਹ ਸਾਰਾ ਕਿੱਲੇ ਦਾ ਉਹ ਕਰ ਗਏ ਆ।
ਹਾਂ ਹਾਂ।
ਜੋ ਗੁੱਲੇ ਵਗੈਰਾ ਇਹਦੇ 'ਚ ਨਿਕਲਦੇ ਆ ਫਾਲਤੂ, ਜਾਂ ਫਾਲਤੂ ਟਾਹਣੀਆਂ, ਜਾਂ ਇਹਨਾਂ ਨੂੰ ਬੂਟੇ ਦੇ ਅੰਦਰ ਹਵਾ ਪੈਣ ਲਈ ਕੁਝ ਫਾਲਤੂ ਟਾਹਣੀਆਂ ਹੁੰਦੀਆਂ ਉਹ ਕੱਟਣੀਆਂ ਹੁੰਦੀਆਂ, ਉਹਦੀ ਲੇਬਰ ਹੋ ਗਈ, ਇਹਨੂੰ ਸਾਫ਼ ਸਫਾਈ ਦੀ ਲੇਬਰ ਹੋ ਗਈ, ਪਾਣੀ ਦੀ ਲੇਬਰ ਹੋ ਗਈ, ਬਸ ਇਹੋ ਜਿਹੇ ਖਰਚੇ ਆ।
ਹੂੰ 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 ਹੂੰ।
ਤੀਜੇ ਸਾਲ ਦੂਜੇ ਤੀਜੇ ਸਾਲ ਹੋਰ ਬਹੁਤਾ ਕੋਈ ਖਰਚਾ ਹੈ ਨਹੀਂ ਗਾ।
ਤੇ ਤੁਸੀਂ ਲਾ ਲਓ ਵੀ ਜੇ ਤਿੰਨ ਲੱਖ ਆਪਾਂ ਨੂੰ ਘੱਟ ਤੋਂ ਘੱਟ ਇਹ ਰੇਟ ਮਿਲ ਕੇ ਵੀ ਦਿੰਦਾ ਬੂਟਾ, ਤਾਂ ਉਹਦੇ 'ਚ ਤੁਸੀਂ ਸਾਲ ਦਾ ਲਾ ਲਓ ਵੀ ਸੱਠ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਖਰਚਾ ਹੋ ਗਿਆ, ਢਾਈ ਲੱਖ ਸਵਾ ਦੋ ਲੱਖ ਰੁਪਈਆ ਤਾਂ ਹੈਗਾ।
ਜੀ ਜੀ ਅ ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਜੀ।
ਵੀ ਜੇ ਵਰਾਇਟੀ ਫਸਲਾਂ ਚੋਂ ਆਪਾਂ ਬਾਹਰ ਆਉਣਾ ਚਾਹੀਏ।
ਜੇ ਤੁਸੀਂ ਜੇ ਤੁਸੀਂ ਮਾਰਕੀਟਿੰਗ ਆਪ ਆਪ ਕਰਦੇ ਹੋ, ਮਿਹਨਤ ਨਾਲ ਕਰਦੇ ਹੋ, ਤਾਂ ਉਹ ਜਿਹੜਾ ਦੋ ਢਾਈ ਵਾਲਾ ਉਹ ਤਿੰਨ ਸਾਢੇ ਤਿੰਨ 'ਤੇ ਵੀ ਜਾਂਦਾ।
ਹੂੰ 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 ਹੂੰ। ਚਲੋ ਆਪਾਂ ਘੱਟ ਤੋਂ ਘੱਟ ਵੀ ਮੰਨ ਲਈਏ ਵੀ ਜੇ ਆਪਾਂ ਇਹ ਛੱਡ ਕੇ ਕਰੀ ਆਪਾਂ ਇਹਦਾ ਬਦਲ ਲੱਭੀਏ ਤਾਂ ਬਦਲ ਹੈਗਾ ਇੱਕ ਇਹ।
ਹਾਂਜੀ ਬਿਲਕੁਲ। ਸੁਣੋ, ਮੈਂ ਅਸਲ ਦੇ ਵਿੱਚ ਨਾ ਜੀ ਇਹ ਸਵਾਲ ਤੁਹਾਡਾ ਸ਼ਾਇਦ ਬਾਅਦ ਦਾ ਹੋਵੇ, ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਕਿ ਮੰਨ ਲਓ ਆਪਾਂ ਨੂੰ ਆਪਾਂ ਮਾਰਕੀਟ ਦੇ ਵਿੱਚੋਂ ਅਮਰੂਦ ਖਰੀਦਦੇ ਹਾਂ, ਖਾਂਦੇ ਹਾਂ, ਲਗਭਗ ਡੇਢ ਮਹੀਨਾ ਦੋ ਮਹੀਨੇ ਹੋ ਗਏ ਮਾਰਕੀਟ ਦੇ ਵਿੱਚ ਅਮਰੂਦ ਆਏ ਨੂੰ, ਉਹਨਾਂ ਦਾ ਰੇਟ ਅੱਜ ਵੀ ਬਠਿੰਡਾ ਮੰਡੀ ਦਾ, ਗਿੱਦੜਬਾਹਾ ਮੰਡੀ ਦਾ, ਮੁਕਤਸਰ ਮੰਡੀ ਦਾ ਸੱਤਰ ਤੇ ਅੱਸੀ ਰੁਪਏ ਤੋਂ ਘਟਿਆ ਨਹੀਂ।
ਹੂੰ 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 ਹੂੰ।
ਸਟਾਰਟਿੰਗ ਦੇ ਵਿੱਚ ਸੌ ਰੁਪਏ ਕਿਲੋ ਸੀ, ਹੁਣ ਸੌ ਦਾ ਸਵਾ ਕਿਲੋ ਆ ਜਾਂ ਡੇਢ ਕਿਲੋ ਆ।
ਅੱਜ ਆਪਾਂ ਇੱਧਰ ਨੂੰ ਦੂਸਰਾ ਬਾਗ ਵੀ ਦੇਖ ਹੀ ਲੈਂਦੇ ਹਾਂ, ਨਾਲੇ ਤੁਸੀਂ ਦੱਸੋ ਥੋੜ੍ਹਾ ਜਿਹਾ।
ਤਾਂ ਉਹਦੇ ਵਿੱਚ ਮੰਨ ਲਓ ਜੇ ਉੱਥੇ ਮਾਰਕੀਟਿੰਗ ਦੇ ਵਿੱਚ ਸੱਤਰ ਰੁਪਏ ਵਿਕ ਰਿਹਾ, ਤਾਂ ਉਹਨੂੰ ਤੁਸੀਂ ਆਪ ਜੇ ਥੋੜ੍ਹੀ ਜਿਹੀ ਮਿਹਨਤ ਕਰਕੇ ਸੱਠ ਰੁਪਏ ਤੀਕ ਵੀ ਕੱਢਦੇ ਹੋ, ਵੇਚ ਸਕਦੇ ਹੋ।
ਹੂੰ ਹੂੰ। ਹਾਂ ਹਾਂ। ਹੂੰ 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 ਹੂੰ
ਤਾਂ ਜੇ ਸੌ ਕੁਇੰਟਲ ਦਾ ਤਾਂ ਸਿੱਧਾ ਹੀ ਹਿਸਾਬ ਲਾ ਲਓ ਛੇ ਲੱਖ ਦਾ ਬਣ ਗਿਆ, ਉਹਦੇ 'ਚ ਲੱਖ ਦਾ ਖਰਚਾ ਕੱਢ ਦਈਏ ਫਿਰ ਪੰਜ ਬਣਦਾ।
ਹੂੰ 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 ਹੂੰ। ਚਲੋ ਲੱਖ ਦਾ ਹੋਰ ਕੱਢ ਦਿਓ।
ਪਰ ਇੰਨੀ ਮਿਹਨਤ ਚਲੋ ਆਪਾਂ ਨਹੀਂ ਵੀ ਜੇ ਕਰ ਸਕਦੇ।
ਹਾਂ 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 ਹਾਂ।
ਕੁਛ ਫਰੂਟ ਆ ਜਿਹੜਾ ਨਾ ਉਹ ਜਿਵੇਂ ਖਰਾਬ ਵੀ ਹੋ ਸਕਦਾ ਤੁਹਾਡਾ ਵੇਚਣ ਵੇਲੇ।
ਆਹ ਮਾਨ ਸਾਹਿਬ ਕੀ ਲਾਇਆ ਤੁਸੀਂ ਜੀ ਵਿੱਚ?
ਇਹ ਇਹ ਜੀ ਮੈਂ ਆਲੂ ਲਾਏ ਆ ਐਲ ਆਰ, ਤੇ ਇਹ ਮਤਲਬ ਮੈਨੂੰ ਚੌਥਾ ਸਾਲ ਹੋ ਗਿਆ ਇਹਨਾਂ ਨੂੰ ਆਲੂ ਲਾਉਣੇ ਨੂੰ।
ਅੱਛਾ। ਹੂੰ ਹੂੰ। ਅੱਛਾ, ਵਿੱਚ ਆਪਾਂ ਇਹਦੇ ਫਸਲ ਕਰ ਸਕਦੇ ਹਾਂ ਮਾੜੀ ਮੋਟੀ।
ਬਿਲਕੁਲ ਜੀ ਬਿਲਕੁਲ। ਮੈਂ ਜਿਵੇਂ ਉਧਰ ਕੁਛ ਛੋਲੇ ਵੀ ਬੀਜੇ ਆ।
ਠੀਕ ਆ। ਹਾਂ ਹਾਂ।
ਇਹ ਮੇਰੇ ਕੋਲੇ ਜੀ, ਇਸ ਨੂੰ ਮੈਂ ਦੱਸਾਂ, ਇਹ ਸੋਨਾ ਮੋਤੀ ਕਣਕ ਆ ਇਹ ਜਿਹੜੀ ਬੀਜੀ ਹੋਈ ਆ, ਦੇਸੀ ਬਿਲਕੁਲ, ਜਿਹੜੀ ਯੂਨੀਵਰਸਿਟੀ ਦੀ ਨਹੀਂ ਤਿਆਰ ਇਹ ਇਹ ਚਾਰ ਸਾਲ ਹਜ਼ਾਰ ਸਾਲ ਪੁਰਾਣੀ ਕਣਕ ਆ।
ਅੱਛਾ ਅੱਛਾ। ਹਾਂ ਹਾਂ ਹਾਂ। ਹਾਂ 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 ਹਾਂ। ਅੱਛਾ, ਕੀ ਨਾਂ ਲਿਆ ਸੀ?
ਇਹ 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 ਸੋਨਾ ਮੋਤੀ ਆ। ਉਧਰ ਮੈਂ ਬਾਂਸੀ ਬੀਜੀ ਆ, ਦੋ ਕਿਸਮਾਂ ਬੀਜੀਆਂ ਮੈਂ ਕਣਕ ਦੀਆਂ।
ਸੋਨਾ ਮੋਤੀ। ਅੱਛਾ ਅੱਛਾ। ਇਹ ਇਹ ਇਹਦੇ 'ਚ ਤੇ ਦੂਜੀ 'ਚ ਕੀ ਫਰਕ ਹੈ ਜੀ ਆਪਾਂ ਜਿਹੜੀ ਆਮ?
ਤਾਂ ਇਹ ਇਹ ਇਹਦੇ ਵਿੱਚ ਜਿਹੜਾ ਹੈਗਾ ਜੀ, ਇਹਦਾ ਦਾਣਾ ਬਰੀਕ ਹੁੰਦਾ, ਗੋਲ ਹੁੰਦਾ, ਔਰ ਇਹ ਸਿਹਤ ਲਈ ਬਹੁਤ ਵਧੀਆ ਹੈਗੀ ਗੁਣਕਾਰੀ।
ਅੱਛਾ। ਠੀਕ ਆ ਠੀਕ ਆ।
ਜਿਹੜੀ ਮੈਂ ਤੁਹਾਨੂੰ ਆਹ ਆਲੂ ਦੀ ਗੱਲ ਕਰ ਰਿਹਾ ਸੀ, ਆਲੂ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਟੀਸਾਈਡ ਪੈਂਦਾ, ਸਭ ਤੋਂ ਜ਼ਿਆਦਾ ਯੂਰੀਆ ਬਹੁਤ ਪੈਂਦੀ ਆ, ਡੀਏਪੀ ਬਹੁਤ ਪੈਂਦੀ ਆ, ਫਿਰ ਇਹਦੇ ਤੇ ਸਪਰੇਅ ਹੁੰਦੀ ਆ।
ਹੂੰ ਹੂੰ ਹੂੰ। ਹਾਂ ਹਾਂ, ਪੈਂਦਾ ਪੈਂਦਾ ਜੀ। ਹੂੰ ਹੂੰ ਹੂੰ।
ਮੈਂ ਚਾਰ ਸਾਲ ਹੋ ਗਏ ਜੀ, ਮੈਂ ਕੁਝ ਵੀ ਨਹੀਂ ਕਰਦਾ ਇਹਦੇ ਤੇ ਆਲੂ ਤੇ, ਕਿਉਂਕਿ ਆਪਾਂ ਖਾਣ ਵਾਸਤੇ ਰੱਖੇ ਆਪਦੇ, ਤੇ ਮੇਰੇ ਵਧੀਆ ਆਲੂ ਹੁੰਦੇ ਆ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਆਲੂ ਦਾ ਸਾਈਜ਼ ਜ਼ਰੂਰ ਛੋਟਾ ਜਿਹੜਾ ਹੈਗਾ ਉਹ ਆਪਣਾ ਹੁੰਦਾ, ਤੇ ਪਰ ਉਹਦਾ ਖਾਣ ਦਾ ਟੇਸਟ ਤੇ ਆਰਗੈਨਿਕ।
ਹਾਂ। ਹੂੰ। ਆਰਗੈਨਿਕ। ਫਿਰ ਤੁਸੀਂ ਰੇਹ ਸਪਰੇਅ ਤਾਂ ਪਾਉਂਦੇ ਨਹੀਂ ਨਾ ਮਾਨ ਸਾਹਿਬ ਉਹਦੇ ਵਿੱਚ? ਇਹ ਰੂ- ਰੂੜੀ ਆਪਾਂ ਨੂੰ ਤੁਸੀਂ ਦੱਸਿਆ ਵੀ ਸਾਲ ਤੋਂ ਪਾਉਣੀ ਪੈਂਦੀ ਆ, ਹਨਾ?
ਹਾਂ, ਰੂੜੀ ਹਾਂ ਸਾਲ ਤੋਂ ਤਾਂ ਪੱਕਾ ਹੀ ਆ, ਪਾਉਣੀ ਪਾਉਣੀ ਆ।
ਹੂੰ।
ਤੁਸੀਂ ਦੋ ਟਾਈਮ ਵੀ ਪਾ ਸਕਦੇ ਹੋ, ਦੋ ਛੇ ਮਹੀਨਿਆਂ ਬਾਅਦ ਵੀ ਪਾ ਸਕਦੇ ਹੋ।
ਅੱਛਾ, ਉਹਦਾ ਫਾਇਦਾ ਹੀ ਆ ਉਹਦਾ ਜਿੰਨੀ ਜ਼ਿਆਦਾ ਪਾਓ। ਹੂੰ।
ਵੈਸੇ ਅਮਰੂਦ ਨੂੰ ਗਰਮੀ ਦੇ ਵਿੱਚ ਤੇ ਇਹਨੂੰ ਸਰਦੀ ਦੇ ਵਿੱਚ ਕਿੰਨੂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ।
ਤੇ ਜਿਵੇਂ ਤੁਸੀਂ ਐਤਕੀ ਤਾਂ ਕਣਕ ਬੀਜ ਲਈ ਇਹਦੇ ਚ ਮਾਨ ਸਾਹਿਬ, ਕਣਕ ਦੀ ਰੁੱਤ ਆ, ਤੇ ਇਹ ਇੱਕੋ ਹੀ ਫਸਲ ਲਈ ਜਾ ਸਕਦੀ ਹੈ ਕਿ ਕੋਈ ਦੋ ਫਸਲਾਂ ਵੀ ਲਈਆਂ ਜਾ ਸਕਦੀਆਂ ਬਾਗ ਦੇ ਵਿੱਚੋਂ ਇਸ?
ਇਹ ਇਹ ਦੇਖੋ ਜੀ, ਬਹੁਤ ਸੋਹਣੀ ਫਰੂਟਿੰਗ ਆ, ਮਤਲਬ ਸਾਈਜ਼ ਕਿੰਨਾ ਕਿੰਨਾ ਵਧੀਆ ਜਿਹੜਾ ਹੈਗਾ ਉਹ ਬਣਿਆ ਹੋਇਆ, ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ।
ਹੂੰ। ਹਾਂਜੀ ਹਾਂਜੀ। ਹੂੰ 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 ਹੂੰ। ਹੂੰ। ਇਹ ਕਿਹੜਾ ਅ, ਮਾਨ ਸਾਹਿਬ ਵੈਰਾਈਟੀ ਕਿਹੜੀ ਹੈ ਜੀ ਇਹ?
ਇਹ ਇਹ ਸਾਰੀ ਜਿਹੜਾ ਹੈਗਾ ਜੀ ਹਿਸਾਰ ਸਪੈਦਾ ਜੀ, ਹਿਸਾਰ ਯੂਨੀਵਰਸਿਟੀ ਦੇ ਵਿੱਚ ਬੁੱਕ ਕਰਵਾਇਆ ਸੀਗਾ ਜੀ, ਉੱਥੋਂ ਮੈਂ ਇਹ ਤਿੰਨ ਸੌ ਪੌਦਾ ਜਿਹੜਾ ਹੈਗਾ ਉਹ ਲਿਆ ਸੀ।
ਅੱਛਾ, ਇਹ ਹਿਸਾਰ ਸਫੈਦਾ। ਠੀਕ ਆ। ਹਾਂ ਹਾਂ ਹਾਂ।
ਤਾਂ ਜਿਹੜਾ ਜੇ ਆਪਾਂ ਗੱਲ ਅਮਰੂਦ ਦੀ ਕਰੀਏ ਤਾਂ ਅਮਰੂਦ ਦੇ ਵਿੱਚ ਵੀ ਜਿਵੇਂ ਆਪਣੀ ਪੀਏਯੂ ਦਾ ਪੰਜਾਬ ਸਫੈਦਾ, ਇਹ ਹਿਸਾਰ ਯੂਨੀਵਰਸਿਟੀ ਦਾ ਜਿਹੜਾ ਹਿਸਾਰ ਸਫੈਦਾ, ਇਹ ਉਹਦੇ ਨਾਲੋਂ ਕੁਆਲਿਟੀ ਜਿਹੜੀ ਹੈਗੀ ਥੋੜ੍ਹੀ ਜਿਹੀ ਜ਼ਿਆਦਾ ਵਧੀਆ।
ਹੂੰ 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 ਹੂੰ। ਹਿਸਾਰ ਸਫੈਦਾ। ਹਾਂ ਹਾਂ ਹਾਂ।
ਤਾਂ ਇਹ ਫਿਰ ਮੈਂ ਇਹ ਚੂਜ਼ ਕੀਤਾ ਵੀ ਆਪਾਂ ਇਹ ਇਹ ਲਾਇਆ ਜਾਵੇ
ਹੂੰ। ਠੀਕ ਆ। ਇਹ ਮਾਨ ਸਾਹਿਬ ਮੈਂ ਅ, ਵਿੱਚ ਰਹਿ ਗਈ ਗੱਲ ਵੀ ਇਹ ਤੁਸੀਂ ਜਿਵੇਂ ਹੁਣ ਇਹਦੇ ਚੋਂ ਕਣਕ ਦੀ ਫਸਲ ਲੈ ਰਹੇ ਹੋ ਹਨਾ, ਤੇ ਇਹ ਇੱਕੋ ਹੀ ਫਸਲ ਲਈ ਜਾ ਸਕਦੀ ਹੈ ਕਿ ਦੋ ਵੀ ਲਈਆਂ ਜਾ ਸਕਦੀਆਂ?
ਜੀ। ਦੇਖੋ ਜੀ ਗੱਲ ਇਹ
ਜਾਂ ਜਿਵੇਂ ਵੀ ਮੰਨ ਲਓ ਇਹਦੇ ਵਿੱਚ ਕੋਈ ਸਬਜ਼ੀਆਂ ਉਗੋ ਅ, ਬੰਦਾ ਉਗਾ ਸਕਦਾ ਜੇ ਕੋਈ ਅ, ਚਾਹਵਾਨ ਹੋਵੇ ਤਾਂ, ਇਹ ਹੈ ਪੋਸੀਬਿਲਿਟੀ?
ਹਾਂਜੀ, ਇਹਦੇ ਵਿੱਚ ਇਹ ਹੈ ਜੀ, ਇੱਕ ਗੱਲ ਦਾ ਪਰ ਖਿਆਲ ਰੱਖਣਾ ਪੈਣਾ ਨਾਲ ਵੀ ਜੇ ਤੁਸੀਂ ਬਾਗ ਨੂੰ
ਹੂੰ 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 ਹੂੰ
ਵਧੀਆ ਟਾਈਮ ਤੇ ਛੇਤੀ ਬਹਾਲ ਕਰਨਾ, ਫਿਰ ਥੋੜਾ ਜਿਹਾ ਫਸਲ ਦਾ ਲਾਲਚ ਨਾ ਕਰੋ।
ਹੂੰ ਹੂੰ ਅੱਛਾ।
ਘੱਟ ਕਰੋ।
ਹਾਂ ਹਾਂ।
ਜਦੋਂ ਅਸੀਂ ਫਸਲ ਦਾ ਲਾਲਚ ਕਰ ਲੈਂਦੇ ਆ, ਉਦੋਂ ਬਾਗ ਤੁਹਾਡਾ ਜ਼ਿਆਦਾ ਟਾਈਮ ਲੈ ਜਾਂਦਾ।
ਹੂੰ ਅੱਛਾ।
ਜਿਵੇਂ ਕਿ ਹੁਣ ਮੈਂ ਬਹੁਤਾ ਲਾਲਚ ਨਹੀਂ ਕੀਤਾ, ਤਾਂ ਮੈਂ ਇਹਦੇ ਵਿੱਚ ਸਿਰਫ ਇੱਕ ਫਸਲ ਲਾਉਣਾ।
ਹਾਂ,
ਉਹ ਫਸਲ ਕਿਹੜੀ ਲਾਉਣਾ?
ਹੂੰ ਹੂੰ ਹੂੰ
ਵੀ ਜਿਵੇਂ ਹੁਣ ਕਣਕ ਲਾਤੀ, ਕਣਕ ਜਾਂ ਉਧਰ ਛੋਲੇ ਲਾਏ ਸੀ ਪਹਿਲਾਂ, ਛੋਲੀਆ ਬੀਜ ਦਈਦਾ ਜਾਂ ਕਣਕ ਬੀਜ ਦਈਦਾ, ਬਾਕੀ ਟਾਈਮ ਵਾਹਣ ਵਿਹਲਾ ਰਹਿੰਦਾ।
ਹੂੰ ਹੂੰ ਠੀਕ ਹੈ।
ਜਿਹੜੀ ਉਪਜਾਊ ਸ਼ਕਤੀ ਹੈ ਉਹ ਵੀ ਬਣੀ ਰਹਿੰਦੀ ਹੈ, ਤੇ ਹਾਂ, ਤੇ ਬੂਟਿਆਂ ਨੂੰ ਵੀ ਜਿਹੜੀ ਆ ਹਵਾ ਪਾਣੀ ਉਹ ਮਿਲਦਾ ਰਹਿੰਦਾ।
ਉਹ ਸਾਰੀ ਬੂਟੇ ਤੇ
ਜੇ ਅਸੀਂ ਬੂਟਿਆਂ ਨਾਲੋਂ ਵੱਡੇ ਇਹਦੇ ਚ ਫਸਲ ਬੀਜਤੀ ਤਾਂ ਫਿਰ ਉਹ ਤਾਕਤ ਨੈਚੁਰਲੀ
ਹੂੰ ਨੈਚੁਰਲੀ ਬੂਟੇ ਦੀ ਬੂਟੇ ਦੀ ਤਾਕਤ ਖਿੱਚ ਕੇ ਹਾਂ ਹਾਂ ਹਾਂ।
ਘੱਟ ਮਿਲੂਗੀ। ਤੇ ਇਹ ਕਾਰਨ ਹੁਣ ਤੁਸੀਂ ਦੇਖੋ, ਆ ਆ ਬੂਟਾ ਆਪਾਂ ਦੇਖਦੇ ਹਾਂ, ਆਹ ਬੂਟਾ ਜੀ ਜਿਹੜਾ, ਪਹਿਲੀ ਗੱਲ ਤਾਂ ਇਹ ਇਹ ਲੱਗ ਹੀ ਨਹੀਂ ਰਿਹਾ ਵੀ ਇਹ ਤਿੰਨ ਸਾਲ ਦਾ, ਏਡਾ ਜ਼ਿਆਦਾ ਜਿਹੜਾ ਹੈਗਾ ਫਲ।
ਹੂੰ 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 ਹਾਂ, ਫੈਲਿਆ ਹੋਇਆ ਜੀ
ਫਲ ਤੁਸੀਂ ਦੇਖੋ ਵੀ ਇੰਨਾ ਜ਼ਿਆਦਾ ਫਲ ਚੱਕੇ, ਇਹਦੇ ਤੋਂ ਮੈਂ ਘੱਟੋ ਘੱਟ ਹੁਣ ਤੋਂ ਪਹਿਲਾਂ ਪੱਚੀ ਤੋਂ ਤੀਹ ਕਿਲੋ ਫਲ ਮੈਂ ਤੋਲ ਤੋੜ ਚੁੱਕਿਆ, ਤੇ ਹੁਣ ਵੀ ਅਜੇ ਤੀਕ ਇਹਦਾ ਇੱਕ ਕੁਆਂਟਲ ਦੇ ਲਗਭਗ ਇਹਦੇ ਤੇ ਅਮਰੂਦ ਦੀ ਪੈਦਾਵਾਰ ਇੱਕ ਕੁਆਂਟਲ ਇੱਕ ਪੌਦੇ ਤੇ,
ਹੂੰ ਲਿਫਿਆ ਪਿਆ ਜੀ, ਸਵਾ ਡੇਢ ਸਵਾ ਡੇਢ ਕੁਆਂਟਲ ਤੁਸੀਂ ਇਹਦੇ ਤੋਂ ਲਾਹ ਲੈਣਾ ਫਲ
ਬੜੇ ਆਰਾਮ ਨਾਲ। ਜੇ ਆਪਾਂ ਮੰਨ ਲਈਏ ਕੋਈ ਦਸ ਪੰਦਰਾਂ ਕਿਲੋ ਖਰਾਬ ਵੀ ਹੁੰਦਾ, ਤਾਂ ਫਿਰ ਵੀ ਇੱਕ ਕੁਆਂਟਲ ਅਮਰੂਦ ਇਹ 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 ਬੂਟੇ ਨੇ ਦੇ ਜਾਣਾ।
ਹੂੰ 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 ਹੂੰ
ਤਾਂ ਇਹਦਾ ਬਸ ਇਹੀ ਆ ਵੀ
ਤੁਹਾਡੀਆਂ
ਜਿੰਨਾ ਕਿ ਇਹਨੂੰ ਮੋਹ ਪਿਆਰ ਨਾਲ ਆਪਾਂ ਰੱਖ ਲਾਂਗੇ ਜੀ ਪੌਦੇ ਨੂੰ, ਉਨਾ ਹੀ ਪੌਦਾ ਜਿਹੜਾ ਹੈਗਾ ਤੁਹਾਨੂੰ ਫਲ
ਮਾਨ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਮੈਨੂੰ ਇਹ ਮਤਲਬ ਲੱਗਿਆ ਕਿ ਜਿਹੜੀਆਂ ਜ਼ਮੀਨਾਂ ਝੱਲਦੀਆਂ ਨੇ ਬਾਗ ਨੂੰ ਜਿੱਥੇ ਕੋਈ ਨਹੀਂ ਉਸ ਤਰ੍ਹਾਂ ਦੀ ਸਮੱਸਿਆ, ਤੇ ਬਾਗਬਾਨੀ ਇੱਕ ਬਹੁਤ ਵਧੀਆ ਆਪਸ਼ਨ ਹੋ ਸਕਦੀ ਹੈ ਸਾਡੇ ਲਈ, ਜ਼ਿਮੀਂਦਾਰ ਭਰਾਵਾਂ ਲਈ, ਵੀ ਉਹ ਇਹ ਝੋਨੇ ਵਾਲੇ ਚੱਕਰ ਚੋਂ ਬਾਹਰ ਆਉਣ।
ਜੀ,
ਮੇਰਾ ਇੱਕ ਹੋਰ ਆ ਸਵਾਲ ਕਿ ਇਹਦੇ ਲਈ ਕੋਈ ਖਾਸ ਜ਼ਮੀਨ ਜਿਹੜੀ ਆ ਉਹ ਇਹਦੇ ਲਈ ਵੀ ਆਪਾਂ ਕਹਿ ਦਈਏ ਵੀ ਬਾਹਲੀ ਵਧੀਆ ਹੀ ਜ਼ਮੀਨ ਹੈ ਤਾਂ ਬਾਗ ਲਈ ਉਸ ਤਰ੍ਹਾਂ ਦਾ ਹੁੰਦਾ ਹੈ ਕਿ ਕਿਸੇ ਵੀ ਮਿੱਟੀ ਦੇ ਵਿੱਚ ਇਹ ਬਾਗ ਹੋ ਸਕਦਾ ਜੀ?
ਜੀ, ਦੇਖੋ, ਤੁਹਾਡੇ ਦੋ ਸਵਾਲ ਆ, ਦੋ ਬੜੇ ਅਹਿਮ ਆ ਦੋਵੇਂ ਹੀ।
ਹੂੰ
ਪਹਿਲਾ ਸਵਾਲ ਵੀ ਅਸੀਂ ਝੋਨੇ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਬਾਗਬਾਨੀ ਦੇ ਵਿੱਚ ਕਿਵੇਂ ਆ ਸਕਦੇ ਹਾਂ, ਬੜਾ ਅਹਿਮ ਸਵਾਲ ਹੈ।
ਹੂੰ ਹੂੰ ਹੂੰ।
ਦੂਜਾ ਸਵਾਲ ਮਿੱਟੀ ਵਾਲਾ, ਮੈਂ ਪਹਿਲੇ ਸਵਾਲ ਦਾ ਜਵਾਬ ਦਿੰਦਾ।
ਹੂੰ
ਇੰਨਾ ਸੌਖਾ ਨਹੀਂ ਉਹਦੇ ਵਿੱਚੋਂ ਨਿਕਲਣਾ।
ਹੂੰ
ਉਹਦਾ ਉਹਦੀ ਵਜ੍ਹਾ ਵੀ ਸਾਨੂੰ ਝੋਨੇ ਦੀ ਪੱਕੀ ਕੀਮਤ ਮਿਲ ਜਾਣੀ ਹੈ, ਕਣਕ ਦੀ ਮਿਲ ਜਾਣੀ ਹੈ। ਇੱਧਰੋਂ ਤੁਹਾਨੂੰ ਦੋ ਸਾਲ ਇਹਦੇ ਵਿੱਚੋਂ ਨਹੀਂ ਆਉਣੀ। ਦੋ ਸਾਲਾਂ ਦੇ ਵਿੱਚ ਤੁਸੀਂ ਇੱਕ ਫਸਲ ਲਾਓਗੇ, ਉਹਦੇ ਨਾਲ ਤੁਹਾਡਾ ਖਰਚਾ ਜਿਹੜਾ ਹੈਗਾ ਉਹ ਮਸਾਂ ਨਿਕਲੂਗਾ।
ਇਸ ਕਰਕੇ ਜਿਹੜਾ ਹੁਣ ਜ਼ਿਮੀਂਦਾਰ ਸਾਡਾ ਹੈ ਹੀ ਦੋ ਚਾਰ ਪੰਜ ਕਿੱਲਿਆਂ ਵਾਲਾ, ਉਹਦੇ ਲਈ ਹੈ ਤਾਂ ਔਖਾ, ਪਰ ਉਹਦੇ ਲਈ ਉਹ ਜੇ ਆਪਦਾ ਉਹ ਵੀਹ ਪਰਸੈਂਟ ਹਿੱਸਾ, ਜੇ ਪੰਜ ਕਿੱਲੇ ਆ ਤਾਂ ਉਹਦੇ 'ਚ ਇੱਕ ਕਿੱਲੇ ਦਾ ਟਰਾਇਲ ਸ਼ੁਰੂ ਕਰੇ, ਪਹਿਲੇ ਸਾਲ ਇੱਕ ਸਾਲ ਦਾ ਕਿੱਲੇ ਦਾ ਕਰੇ, ਤਾਂ ਜਦੋਂ ਇੱਕ ਸਾਲ ਲੰਘ ਜੇ ਫਿਰ ਦੂਜੇ ਕਿੱਲੇ ਦਾ ਟਰਾਇਲ ਕਰੇ।
ਹਾਂ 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 ਇੱਕ ਕਿੱਲਾ, ਹਾਂ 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 ਹੂੰ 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 ਹੂੰ
ਉਹਦਾ ਕਾਰਨ ਕਿਉਂਕਿ ਤੀਜੇ ਸਾਲ ਉਹਨੇ ਆਮਦਨੀ ਦੇਣੀ ਸ਼ੁਰੂ ਕਰ ਦੇਣੀ ਹੈ।
ਹੂੰ ਹੂੰ ਹੂੰ
ਜਦੋਂ ਉਹ ਆਮਦਨੀ ਦੇਣ ਲੱਗ ਗਿਆ, ਫਿਰ ਉਹਦੇ ਕੋਲੇ ਜੇ ਪੰਜ ਦੀ ਬਜਾਏ ਤਿੰਨ ਕਿੱਲੇ ਵੀ ਰਹਿ ਗਏ, ਦੋ ਕਿੱਲੇ ਵੀ ਰਹਿ ਗਏ, ਤਾਂ ਬਾਗ ਨੇ ਉਹਦੀ ਆਮਦਨੀ ਦੇਣੀ ਸ਼ੁਰੂ ਕਰ ਦੇਣੀ, ਉਹਦਾ ਜਿਹੜਾ ਘਰ ਦਾ ਗੁਜ਼ਾਰਾ ਉਹ ਚੱਲਦਾ ਰਵੇ।
ਹੂੰ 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 ਹਾਂਜੀ ਹਾਂਜੀ।
ਤੇ ਜੇਕਰ ਮਤਲਬ ਉਹ ਤਿੰਨ ਚਾਰ ਕਿੱਲੇ ਪੈਲੀ ਹੈ ਜ਼ਿਮੀਂਦਾਰ ਕੋਲ, ਉਹੀ ਲਾ ਕੇ ਬਹਿ ਗਿਆ, ਤਿੰਨ ਸਾਲ ਇਹਨੇ ਫਲ ਨਹੀਂ ਉਹ ਦੇਣਾ ਨਹੀਂ, ਆਮਦਨੀ ਨਹੀਂ ਦੇਣੀ, ਤਾਂ ਉਹ ਫਿਰ ਔਖਾ।
ਹਾਂ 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 ਹੂੰ
ਇਸ ਕਰਕੇ ਆਪਣੀ ਜ਼ਮੀਨ ਮੁਤਾਬਕ ਥੋੜ੍ਹੇ ਤੋਂ ਸਟਾਰਟ ਕਰੇ ਉਹ।
ਹੂੰ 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 ਹੂੰ
ਥੋੜ੍ਹੇ ਤੋਂ ਸਟਾਰਟ ਕਰਨ ਦੇ ਦੋ ਫਾਇਦੇ ਆ ਜੀ।
ਹੂੰ
ਇੱਕ ਤਾਂ ਉਹਨੂੰ ਨਾਲ ਦੀ ਨਾਲ ਆਮਦਨੀ ਆਉਣ ਲੱਗ ਜਾਂਦੀ ਹੈ, ਦੂਜਾ ਆਮਦਨੀ ਆਉਣ ਦੇ ਨਾਲ ਨਾਲ ਉਹਨੂੰ ਤਜਰਬਾ ਹੋ ਜਾਂਦਾ।
ਹੂੰ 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 ਹੂੰ
ਪਹਿਲੇ ਥੋੜ੍ਹੇ ਵਾਹਣ ਦਾ ਤਜਰਬਾ ਆਇਆ, ਫਿਰ ਉਹ ਹੋਰ ਵੱਧ ਲਾ ਲੇ, ਉਹ ਹੋਰ ਵੱਧ ਲਾ ਲੇ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹ ਤਜਰਬਾ ਵੀ ਬਣਦਾ ਤੇ ਉਹਦਾ ਉਹਦੀ ਆਮਦਨੀ ਵੀ ਜਿਹੜੀ ਹੈਗੀ ਪਰਿਵਾਰ ਦੀ ਸੈੱਟ ਰਹਿੰਦੀ ਹੈਗੀ।
ਹੂੰ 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 ਹਾਂ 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 ਹਾਂ
ਸੋ ਇਹ ਸਾਰਾ ਨਹੀਂ ਇੱਕਦਮ ਕਰਨਾ ਚਾਹੀਦਾ, ਥੋੜ੍ਹੇ ਥੋੜ੍ਹੇ ਉਹਦੇ ਵਿੱਚ ਉਹ ਕਰਨਾ ਚਾਹੀਦਾ।
ਹੌਲੀ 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 ਕਰਕੇ, ਮਤਲਬ ਹੈ ਇਹ ਫਾਇਦੇ ਵਾਲੀ ਚੀਜ਼ ਕੋਈ, ਇਹਦੇ 'ਚ ਘਾਟੇ ਵਾਲੀ ਗੱਲ ਨਹੀਂ।
ਦੇਖੋ ਜੀ, ਜੇ ਦੇਖਿਆ ਜਾਵੇ ਤਾਂ ਕਈ ਤਰ੍ਹਾਂ ਦੇ ਫਾਇਦੇ ਆ, ਸਿੱਧਾ ਕੰਮ ਨਹੀਂ ਕੀਤਾ ਜਾ ਸਕਦਾ।
ਬਾਕੀ ਇਹ ਇੱਕ ਹੂੰ
ਜੇ ਜੇ ਤੁਹਾਡੇ ਕੋਈ ਸ਼ੌਂਕ ਆ ਨਾ, ਮਤਲਬ ਜੇ ਤੁਸੀਂ ਸੋਚਦੇ ਹੋ ਸਮਾਜ ਲਈ, ਕੋਈ ਵਾਤਾਵਰਨ ਲਈ, ਵੀ ਹੁਣ ਜਿਵੇਂ ਸਪੋਜ਼ ਕਰ ਲਓ ਮੈਂ ਇਸ ਵਾਹਨ ਦੇ ਵਿੱਚ ਪੰਜ ਸੌ ਸਵਾ ਪੰਜ ਸੌ ਪੌਦਾ ਲਾਇਆ, ਪੰਜ ਸੌ ਦਰਖਤ ਲਾਤਾ।
ਹਾਂ, ਹਾਂ ਹੂੰ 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 ਹਾਂ,
ਜੇ ਮੈਂ ਮੰਨ ਲਓ ਪੰਜ ਸੌ ਦਰਖਤ ਲਾਤਾ ਤਾਂ ਪੰਜ ਸੌ ਦਰਖਤ ਐਨਵਾਇਰਮੈਂਟ ਨੂੰ ਸਾਫ਼ ਕਰ ਰਿਹਾ, ਉਹਦੇ 'ਚ ਹਿੱਸਾ ਪਾਤਾ ਆਪਦਾ।
ਸਾਫ਼ ਕਰੂਗਾ, ਹੂੰ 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 ਹੂੰ
ਦੂਜੀ ਗੱਲ, ਉਸ ਪੰਜ ਸੌ ਪੌਦੇ ਤੋਂ ਫਰੂਟ ਫਰੂਟ ਲੋਕ ਖਾਣਗੇ, ਉਹ ਵੀ ਉਹਨਾਂ ਲਈ ਤੰਦਰੁਸਤੀ ਲਈ ਫਾਇਦੇਮੰਦ ਆ।
ਹੂੰ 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 ਹੂੰ
ਦੋ ਫਾਇਦੇ ਹੋ ਗਏ ਨਾ। ਆਪਦਾ ਫਾਇਦਾ ਤਾਂ ਉਦੋਂ ਬਾਅਦ ਆ, ਚਲੋ ਜੇ ਤੁਹਾਨੂੰ ਉਹਦੇ 'ਚੋਂ ਆਮਦਨੀ ਆਉਂਦੀ ਹੈ ਤਾਂ। ਫਿਰ ਇਹ ਮਤਲਬ ਜਿਹੜਾ ਸ਼ੌਂਕ ਆ, ਤੁਸੀਂ ਸ਼ੌਂਕ ਨਾਲ ਕਰਦੇ ਹੋ। ਹੁਣ ਤੁਸੀਂ ਦੇਖੋ ਵੀ ਮੈਨੂੰ ਸ਼ੌਂਕ ਆ, ਮੈਂ ਜਿਹੜਾ ਜ਼ਿਆਦਾ ਟਾਈਮ ਆ ਉਹ ਬਾਗ ਦੇ ਵਿੱਚ ਰਹਿਣਾ ਸਪੈਂਡ ਕਰਦੇ ਹਾਂ।
ਤੁਸੀਂ ਤੁਸੀਂ ਮਾਨ ਸਾਹਿਬ, ਇਹਦੀ ਹੁਣ ਮੈਂ ਤੁਹਾਨੂੰ ਵਿੱਚ ਟੋਕਦਾ ਵੀ ਇਹਦੀ ਮਾਰਕੀਟਿੰਗ ਤੁਸੀਂ ਆਪ ਕਰਦੇ ਹੋ ਕਿ ਉੱਥੇ ਬੋਲੀ ਤੇ ਲਿਜਾ ਕੇ ਇਹਨੂੰ ਸੇਲ ਕਰਦੇ ਹੋ? ਮਤਲਬ ਤੁਸੀਂ ਮਾਰਕੀਟਿੰਗ ਦੀ ਗੱਲ ਕਰੀ ਅੱਗੇ ਵੀ ਮਾਰਕੀਟਿੰਗ ਤੇ ਆਪਾਂ ਨੂੰ ਜੇ ਆਪਾਂ ਵਧੀਆ ਢੰਗ ਨਾਲ ਕਰੀਏ ਤਾਂ ਜ਼ਿਆਦਾ ਮੁਨਾਫਾ ਕਮਾਇਆ ਜਾ ਸਕਦਾ। ਤੁਸੀਂ ਕਿਸ ਢੰਗ ਨਾਲ ਮਾਰਕੀਟਿੰਗ ਕਰ ਰਹੇ ਹੋ?
ਦੇਖੋ ਗੁਰਲਾਲ ਜੀ, ਆਉ ਆ ਇਹ ਇਹ ਥੋੜ੍ਹਾ ਜਿਹਾ ਨਾ ਸਾਡੇ ਲਈ ਇੱਕ ਮੁਸ਼ਕਲ ਭਰਿਆ ਪ੍ਰਸ਼ਨ ਚਿੰਨ੍ਹ ਵਾਲਾ ਸਵਾਲ ਆ।
ਹੂੰ
ਸਭ ਤੋਂ ਜ਼ਿਆਦਾ ਸਾਨੂੰ ਸਮੱਸਿਆ ਜਿਹੜੀ ਬਾਗਬਾਨ ਆ ਜਾਂ ਕਿਸਾਨ, ਉਹਨੂੰ ਮਾਰਕੀਟਿੰਗ ਤੇ ਆਉਂਦੀ ਹੈ।
ਹੂੰ ਹੂੰ ਹੂੰ
ਮਾਰਕੀਟਿੰਗ ਦਾ ਜੇਕਰ ਸਰਕਾਰ ਚਾਹਵੇ ਤੇ ਇਹਦੀ ਬਹੁਤ ਵਧੀਆ ਮਾਰਕੀਟਿੰਗ ਮਾਰਕੀਟਿੰਗ ਹੋ ਸਕਦੀ ਆ, ਤੇ ਸਾਡੇ ਜਿਹੜੇ ਕਿਸਾਨ ਆ, ਲੋਕ ਆ, ਉਹ ਇੱਧਰ ਪੈ ਸਕਦੇ ਆ ਇਸ ਕਿੱਤੇ ਦੇ ਵਿੱਚ।
ਹੂੰ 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 ਅੱਛਾ।
ਮਾਰਕੀਟਿੰਗ ਦੇ ਵਿੱਚ ਦਿੱਕਤ ਇਹ ਆਉਂਦੀ ਆ ਵੀ ਜਦੋਂ ਹੁਣ ਮੰਨ ਲਓ ਮੇਰੇ ਕੋਲ ਤਿਆਰ ਹੋਇਆ ਅਮਰੂਦ, ਅਸੀਂ ਇੱਕ ਮੇਰੇ ਸਾਥੀ ਹੋਰ ਨੇ ਦੋ ਕਿੱਲੇ ਉਹਨਾਂ ਦਾ ਵੀ ਲੱਗਿਆ ਹੋਇਆ, ਅਸੀਂ ਬਠਿੰਡਾ ਮੰਡੀ ਦੇ ਵਿੱਚ ਲੈ ਕੇ ਫਲ ਵੇਚਣ ਵਾਸਤੇ ਗਏ।
ਹੂੰ ਹਾਂ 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 ਹਾਂ।
ਸਿਰਫ ਅਸੀਂ ਦੇਖਣ ਵਾਸਤੇ ਹੀ ਗਏ ਸੀ ਵੀ ਕੀ ਹੈਗਾ, ਤਾਂ ਉੱਥੇ ਬਹੁਤ ਮਾੜਾ ਹਾਲ ਆ।
ਹੂੰ।
ਤੁਹਾਡੇ ਕੋਲੋਂ ਬਹੁਤ ਸਸਤੇ ਭਾਅ ਤੇ ਖਰੀਦਿਆ ਜਾ ਰਿਹਾ, ਐਵੇਂ ਦੇ ਭਾਅ ਵਾਂਗੂ, ਤੇ ਜਦੋਂ ਉਹੀ ਵੇਚਿਆ ਜਾ ਰਿਹਾ, ਉਹਦੇ 'ਚ ਬਹੁਤ ਫਰਕ ਆ ਜ਼ਮੀਨ ਅਸਮਾਨ।
ਹੂੰ।
ਜੇ ਤੁਹਾਡੇ ਕੋਲੋਂ ਪੰਦਰਾਂ ਤੋਂ ਵੀਹ ਰੁਪਏ ਖਰੀਦਿਆ ਜਾ ਰਿਹਾ, ਉਹੀ ਅੱਸੀ ਰੁਪਏ ਵੇਚਿਆ ਜਾ ਰਿਹਾ।
ਹੂੰ। ਹੂੰ।
ਜਿਹੜਾ ਇੰਨਾ ਡਿਫਰੈਂਸ ਆ, ਉਹ ਫਿਰ ਕਿਸਾਨ ਨਹੀਂ ਝੱਲ ਸਕਦਾ, ਬਾਗਬਾਨ ਨਹੀਂ ਝੱਲ ਸਕਦਾ।
ਹੂੰ। ਹੂੰ।
ਤਾਂ ਇਹਦੇ ਲਈ ਜੇ ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਮਾਰਕੀਟਿੰਗ ਆਪ ਕਰ ਸਕਦੇ ਹੋ, ਤਾਂ ਫਿਰ ਉਹਦੇ ਵਿੱਚ ਕੋਈ ਫਾਇਦਾ ਹੈਗਾ।
ਹੂੰ ਹੂੰ ਹੂੰ।
ਦੂਜੀ ਗੱਲ, ਬਾਗਬਾਨੀ ਵਾਲਾ ਕਿੱਤਾ ਉਸ ਬੰਦੇ ਨੂੰ ਕਰਨਾ ਚਾਹੀਦਾ ਜਿਹੜਾ ਆਪ ਮਾਰਕੀਟਿੰਗ ਕਰ ਸਕਦਾ ਜਾਂ ਆਪ ਤੱਕੜੀ ਵੱਟਾ ਫੜ ਕੇ ਵੇਚਣ ਤੋਂ ਗੁਰੇਜ਼ ਨਹੀਂ ਕਰਦਾ।
ਹੂੰ। ਹੂੰ ਹੂੰ ਹੂੰ।
ਜੇ ਅਸੀਂ ਉਹ ਤੋਂ ਗੁਰੇਜ਼ ਕਰਨਾ, ਫਿਰ ਤੁਹਾਡਾ ਮਾਰਕੀਟਿੰਗ ਦੇ ਵਿੱਚ ਕੋਈ ਫਾਇਦਾ ਨਹੀਂ।
ਹੂੰ।
ਅਗਲੀ ਗੱਲ, ਹੁਣ ਜਿਵੇਂ ਮੇਰਾ ਇਹ ਜਿਹੜਾ ਬਾਗ ਆ, ਇਹਨੂੰ ਮੈਂ ਚਲੋ ਸੌ ਨਹੀਂ ਮੈਂ ਕਹਿੰਦਾ, ਪਰ ਪਚਾਨਵੇਂ ਪਰਸੈਂਟ ਆਰਗੈਨਿਕ ਆ।
ਹੂੰ ਹੂੰ।
ਪਚਾਨਵੇਂ ਪਰਸੈਂਟ ਆਰਗੈਨਿਕ ਆ। ਇਹਨੂੰ ਮੈਂ ਸਾਰਾ ਬਾਇਓ ਪਾਇਆ, ਰੂੜੀ ਪਾਈ ਹੈ।
ਹੂੰ।
ਜਿਹੜਾ ਇਹਦੇ ਤੇ ਮਤਲਬ ਕੀੜੇ ਪੈਣ ਦੀ ਗੱਲ ਆ ਵੀ ਜਿਵੇਂ ਇਹਨੂੰ ਇੱਕ ਮੱਖੀ ਕਾਣਾ ਕਰਦੀ ਆ ਅਮਰੂਦ ਨੂੰ, ਉਹਦੇ ਲਈ ਅਸੀਂ ਜਿਹੜੇ ਹੈਗੇ ਉਹ ਟਰੈਪ ਮਿਲ ਜਾਂਦੇ ਆ ਬਾਗਬਾਨੀ ਵਿਭਾਗ ਤੋਂ, ਉਹ ਟਰੈਪ ਲਾ ਕੇ ਉਹ ਸਮੱਸਿਆ ਦਾ ਹੱਲ ਕਰ ਲੈਂਦੇ ਤਾਂ ਇਹਨੂੰ ਮੈਂ ਮੋਸਟਲੀ ਆਰਗੈਨਿਕ ਰੱਖਿਆ ਹੋਇਆ ਇਹ ਸਾਰੇ ਬਾਗ ਨੂੰ ਕੋਈ ਇਹਦੇ ਤੇ ਪੈਸਟੀਸਾਈਡ ਨਹੀਂ ਕੀਤੀ, ਕੋਈ ਇਹਨੂੰ ਯੂਰੀਆ ਨਹੀਂ ਮੈਂ ਪਾਈ।
ਹੂੰ। ਹੂੰ। ਆ। ਹੂੰ ਹੂੰ ਹੂੰ। ਜੀ। ਹੂੰ।
ਠੀਕ ਹੈ ਜੀ। ਹੁਣ ਮੈਂ ਜੇ ਆਰਗੈਨਿਕ ਅਮਰੂਦ ਦੂਜੇ ਪੈਸਟੀਸਾਈਡ ਵਾਲੇ ਦੇ ਬਰਾਬਰ ਜਾ ਕੇ ਵੇਚਾਂ ਉਹਨੇ ਸਸਤੇ ਭਾਅ ਤੇ, ਤਾਂ ਮੇਰੇ ਪੱਲੇ ਕੁਝ ਨਹੀਂ ਪੈਣ ਵਾਲਾ।
ਹਾਂ, ਹਾਂ ਹਾਂ ਹਾਂ।
ਤੇ ਇਹਦੇ ਨਾਲੋਂ ਬਿਹਤਰ ਇਹੀ ਹੈ ਵੀ ਜੇ ਤੁਸੀਂ ਆਰਗੈਨਿਕ ਪੈਦਾ ਕੀਤਾ, ਟਾਈਮ ਲੱਗ ਸਕਦਾ ਤੁਹਾਡੇ ਗਾਹਕ ਬਣਨ ਲਈ, ਤਿਆਰ ਹੋਣ ਲਈ।
ਹਾਂ ਹਾਂ। ਹੂੰ ਹੂੰ ਹੂੰ।
ਇੱਕ ਵਾਰ ਥੋੜਾ ਤੁਹਾਡਾ ਮਾਲ ਵਿਕ ਸਕਦਾ, ਹੋ ਸਕਦਾ ਅੱਧਾ ਵਿਕੇ ਅੱਧਾ ਖਰਾਬ ਹੋਵੇ, ਪਰ ਜਦੋਂ ਤੁਹਾਡੀ ਮਾਰਕੀਟਿੰਗ ਬਣ ਗਈ, ਥੋੜਾ ਜਿਹਾ ਸਹਿਜ ਵੀ ਰੱਖਣਾ ਪੈਂਦਾ।
ਹੂੰ। ਹੂੰ।
ਜਦੋਂ ਮਾਰਕੀਟਿੰਗ ਬਣ ਗਈ, ਇਹੀ ਫਲ ਜਿਹੜਾ ਫਿਰ ਉੱਥੇ ਤੁਹਾਨੂੰ ਅੱਸੀ ਰੁਪਏ ਦਾ ਵਿਕਦਾ, ਉਹਨੂੰ ਭਾਵੇਂ ਤੁਸੀਂ ਆਰਗੈਨਿਕ ਨੂੰ ਸੌ ਰੁਪਏ ਵੇਚ ਸਕਦੇ ਹੋ, ਜਦੋਂ ਤੁਹਾਡੇ ਆਰਗੈਨਿਕ ਫਲ ਖਾਣ ਵਾਲੇ ਗਾਹਕ ਤਿਆਰ ਹੋ ਗਏ।
ਹੂੰ। ਸਹੀ ਆ।
ਸੋ ਇਸ ਕਰਕੇ ਹੁਣ ਅਸੀਂ ਕੀ ਕਰ ਰਹੇ ਹਾਂ, ਅਸੀਂ ਜੇ ਉੱਥੇ ਸੱਤਰ ਵਿੱਚ ਵਿਕ ਰਿਹਾ ਤਾਂ ਅਸੀਂ ਉਹਨੂੰ ਸੱਠ ਰੁਪਏ ਉਦੋਂ ਵੀ ਘਟਾ ਕੇ ਵੇਚ ਰਹੇ ਹਾਂ, ਉਹ ਵੀ ਆਰਗੈਨਿਕ।
ਹੂੰ। ਹੂੰ। ਅੱਛਾ।
ਸੱਠ ਵੇਚ ਰਹੇ ਹਾਂ, ਪੰਜਾਹ ਵੇਚ ਰਹੇ ਹਾਂ, ਵੀ ਮਤਲਬ ਜਿਹੜਾ ਆਪ ਵੇਚ ਰਹੇ ਹਾਂ ਵੀ ਅਸੀਂ ਉਹਦੇ ਨਾਲੋਂ ਸਸਤਾ ਵੇਚ ਦਈਏ, ਗਾਹਕ ਨੂੰ ਵੀ ਦਸ ਤੋਂ ਵੀਹ ਰੁਪਏ ਦਾ ਫਾਇਦਾ ਹੋ ਜੇ, ਤੇ ਸਾਨੂੰ ਇਹ ਆ ਵੀ ਸਾਨੂੰ ਤੀਹ ਰੁਪਏ ਵੇਚਣ ਦੀ ਬਜਾਏ ਪੰਜਾਹ ਰੁਪਏ ਸਾਡੇ ਪੱਲੇ ਪੈ ਜਾਣ, ਸਾਨੂੰ ਵੀ ਵੀਹ ਰੁਪਏ ਦਾ ਫਾਇਦਾ ਤੇ ਗਾਹਕ ਨੂੰ ਵੀ।
ਹੂੰ। ਹੂੰ। ਹੂੰ ਹੂੰ।
ਵਿਚਾਲਿਓਂ ਉਹਦੇ ਮੰਡੀਕਰਨ ਖਤਮ ਕਰ ਦਈਏ, ਵਪਾਰੀ ਖਤਮ ਕਰ ਦਈਏ, ਸਿੱਧਾ ਬਾਗਬਾਨ ਸਿੱਧਾ ਗਾਹਕ ਨੂੰ ਮਾਲ ਦੇਵੇ, ਉਹਦੇ 'ਚ ਪੰਦਰਾਂ ਤੋਂ ਵੀਹ ਰੁਪਏ ਦਾ ਗਾਹਕ ਦਾ ਫਾਇਦਾ ਹੋਵੇ ਤੇ ਪੰਦਰਾਂ ਤੋਂ ਵੀਹ ਰੁਪਏ ਦਾ ਬਾਗਬਾਨ ਦਾ ਫਾਇਦਾ।
ਮਾਨ ਸਾਹਿਬ, ਤੁਸੀਂ ਇਹ ਕਰ ਰਹੇ ਹੋ, ਤੁਸੀਂ ਜੌਬ ਵੀ ਕਰ ਰਹੇ ਹੋ, ਨਾਲ ਨਾਲ ਤੁਸੀਂ ਬਾਗਬਾਨੀ ਦਾ ਕੰਮ ਕਰਦੇ ਹੋ, ਇਹਦੇ ਲਈ ਕਿੰਨਾ ਕੁ ਟਾਈਮ ਦੇਣਾ ਪੈਂਦਾ ਆਪਾਂ ਨੂੰ ਬਾਗਬਾਨੀ ਨੂੰ ਸਕਸੈਸਫੁਲ ਜੇ ਆਪਾਂ ਕਰਨਾ ਚਾਹੀਏ ਤਾਂ?
ਦੇਖੋ ਜੀ, ਜਿਹੜਾ ਟਾਈਮ ਦੀ ਗੱਲ ਆ, ਟਾਈਮ ਤੋਂ ਪਹਿਲਾਂ ਤੁਹਾਡਾ ਸ਼ੌਂਕ ਹੋਣਾ ਚਾਹੀਦਾ।
ਹੂੰ।
ਤੁਹਾਡੇ ਸਾਹਮਣੇ ਮੈਂ ਜੌਬ ਕਰਦਾ,
ਹੂੰ।
ਮੈਂ ਅੱਧਾ ਟਾਈਮ ਬਾਅਦ ਆਪਦੀ ਜੌਬ ਤੋਂ ਬਾਅਦ ਜਿੰਨਾ ਵੀ ਮੇਰੇ ਕੋਲ ਤਿੰਨ ਚਾਰ ਪੰਜ ਘੰਟੇ ਬਚੇ, ਉਹ ਮੈਂ ਇੱਥੇ ਲਾ ਸਕਦਾ।
ਹੂੰ।
ਤੇ ਡੇਲੀ ਤੁਸੀਂ ਚਾਰ ਪੰਜ ਘੰਟੇ ਆਉਣੇ ਹੋ ਖੇਤ 'ਚ, ਗੇੜਾ ਮਾਰਦੇ ਹੋ ਤਾਂ ਕਾਫੀ ਆ।
ਹੂੰ ਹੂੰ ਹੂੰ। ਹੂੰ।
ਛੁੱਟੀ ਵਾਲੇ ਦਿਨ ਤੁਸੀਂ ਪੂਰਾ ਦਿਨ ਲਾ ਸਕਦੇ ਹੋ।
ਹਾਂ ਹਾਂ ਹਾਂ।
ਸੋ ਇੰਨਾ ਟਾਈਮ ਬਾਗ ਨੂੰ ਬਹੁਤ ਆ, ਤੁਸੀਂ ਬੜੇ ਆਰਾਮ ਨਾਲ ਦੇ ਸਕਦੇ ਹੋ।
ਹਾਂ ਹਾਂ ਹਾਂ।
ਹੁਣ ਆਪਾਂ ਡਿਊਟੀ ਤੋਂ ਆਈਦਾ, ਡਿਊਟੀ ਤੋਂ ਆ ਕੇ ਉੱਥੇ ਬੈਠਾਂਗੇ, ਟੀਵੀ ਵੇਖਾਂਗੇ ਜਾਂ ਕੁਝ ਹੋਰ ਕਰਾਂਗੇ, ਮੋਬਾਈਲ ਦੇ ਵਿੱਚ ਉਲਝਾਂਗੇ।
ਹੂੰ। ਹੂੰ ਹੂੰ। ਹਾਂ ਹਾਂ ਹਾਂ।
ਉਹਦੇ ਨਾਲੋਂ ਚੰਗਾ ਵੀ ਆਪਦਾ ਕੱਪੜੇ ਚੇਂਜ ਕੀਤੇ, ਫਰੈਸ਼ ਹੋ ਕੇ, ਚਾਹ ਪਾਣੀ ਪੀ ਕੇ ਆਪਦਾ ਬਾਗ ਚ ਆਓ, ਤਾਜ਼ੇ ਫਲ ਖਾਓ ਬੂਟਿਆਂ ਨਾਲ।
ਹਾਂ। ਹੂੰ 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 ਹੂੰ।
ਮਤਲਬ ਹਾਂ, ਬਾਕੀ
ਨਾਲੇ ਨਾਲੇ ਉਹ ਸਿਆਣੇ ਕਹਿੰਦੇ ਆ ਪੁੰਨ ਨਾਲੇ ਫਲੀਆਂ।
ਹਾਂਜੀ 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 ਹਾਂ, ਇਹਦੇ 'ਚ ਨਾ ਵੀ ਜਿਵੇਂ ਸ਼ੌਂਕ ਦੇ ਨਾਲ ਨਾਲ ਇਹ ਆ ਵੀ ਜਿਹੜੀ ਮਾਰਕੀਟਿੰਗ ਆ, ਘਰ ਦੀ ਮਾਰਕੀਟਿੰਗ ਆ, ਉਹ ਮੈਂ ਨੱਬੇ ਪਰਸੈਂਟ ਮਾਰਕੀਟਿੰਗ ਆਪ ਕਰਨ ਲੱਗ ਗਿਆ।
ਹੂੰ।
ਕਿਵੇਂ?
ਹੂੰ ਹੂੰ।
ਆਪਾਂ ਖੜੇ ਆ
ਹੂੰ।
ਹਲਦੀ ਦੇ ਵਿੱਚ, ਇਹ ਤਿੰਨ ਸਾਲ ਹੋ ਗਏ।
ਹੂੰ ਹੂੰ ਹੂੰ। ਅੱਛਾ।
ਬੇਸ਼ੱਕ ਤੁਹਾਨੂੰ ਵੇਖਣ ਨੂੰ ਲੱਗ ਰਹੀ ਹੋਵੇ ਵੀ ਇਹ ਬਹੁਤ ਹੀ ਵਧੀਆ ਨਹੀਂ, ਪਰ ਇਹ ਇਹਦੇ 'ਚ ਇਹ ਇੱਕ ਸੌ ਇੱਕ ਪਰਸੈਂਟ ਔਰਗੈਨਿਕ ਆ ਤੇ ਇੰਨੇ ਥਾਂ ਦੇ ਵਿੱਚੋਂ ਮੈਨੂੰ ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਕਿਲੋ ਨਿਕਲ ਆਊਗੀ, ਜਦੋਂ ਕਿ ਮੇਰੇ ਕੋਲੇ ਘਰ ਦੀ ਲਾਗਤ ਦੋ ਜਾਂ ਤਿੰਨ ਕਿਲੋ ਹੋਊਗੀ।
ਹੂੰ। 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 ਅੱਛਾ। ਹੂੰ। ਹੂੰ ਹੂੰ ਹੂੰ।
ਔਰ ਮੈਂ ਰਿਸ਼ਤੇਦਾਰਾਂ ਨੂੰ, ਲਿਹਾਜ਼ੀਆਂ ਨੂੰ ਵੀ ਇਹ ਇੱਕ ਸਾਲ ਜਿਹੜੀ ਅਸੀਂ ਹਲਦੀ ਖਾਣੀ ਆ, ਉਹ ਔਰਗੈਨਿਕ ਦੇ ਸਕਦੇ ਆ।
ਹੂੰ। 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 ਠੀਕ ਆ।
ਤੁਸੀਂ ਇੱਕ ਕਿੱਲੇ ਬਾਗ ਦੇ ਵਿੱਚ ਆਪਦੇ ਘਰ ਦੀਆਂ ਸਾਰੀਆਂ ਲੋੜਾਂ, ਉਹਦੇ ਵਿੱਚ ਤੁਸੀਂ ਜੇ ਪਿਆਜ਼ ਬੀਜਦੇ ਹੋ, ਸਾਰਾ ਸਾਲ ਤੁਹਾਨੂੰ ਆਪਣਾ ਪਿਆਜ਼ ਨਹੀਂ ਮੁੱਕਦਾ।
ਹੂੰ। ਹੂੰ।
ਜੇ ਉਹਦੇ 'ਚ ਤੁਸੀਂ ਅੱਧੀ ਪੌਣੀ ਕਨਾਲ ਆਲੂ ਬੀਜਦੇ ਹੋ, ਸਾਰਾ ਸਾਲ ਘੱਟੋ ਘੱਟ ਦਸੰਬਰ ਤੱਕ ਤੁਹਾਨੂੰ ਆਪਣਾ ਆਲੂ ਨਹੀਂ ਮੁੱਕਦਾ, ਆਪਣੀ ਲਸਣ ਨਹੀਂ ਮੁੱਕਦੀ।
ਹੂੰ। ਹੂੰ। ਹੂੰ।
ਜਿਹੜੀਆਂ ਮੌਸਮੀ ਸਬਜ਼ੀਆਂ ਉਹ ਤਾਂ ਤੁਸੀਂ ਲੈਣੀਆਂ ਹੀ ਲੈਣੀਆਂ, ਜਿਹੜੀਆਂ ਇਹੋ ਜਿਹੀਆਂ ਜਿਵੇਂ ਹਲਦੀ ਲਾਤੀ, ਇਹਨੂੰ ਕੁਛ ਨਹੀਂ ਕਰਨਾ, ਅਪ੍ਰੈਲ 'ਚ ਲਾਉਣਾ ਤੇ ਸਾਲ ਬਾਅਦ ਮਾਰਚ ਦੇ ਵਿੱਚ ਇਹਨੂੰ ਪੱਟ ਲੈਣਾ, ਬਿਨ ਔਰਗੈਨਿਕ ਤੁਹਾਡੇ ਕੋਲੋਂ ਆਪਦੀ ਹਲਦੀ ਤਿਆਰ ਹੋ ਗਈ।
ਹੂੰ ਹੂੰ ਹੂੰ। ਹੂੰ। ਹੂੰ ਹੂੰ। ਜੀ। ਹੂੰ ਹੂੰ ਹੂੰ।
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹ ਘਰੇ ਤਿਆਰ ਕਰ ਸਕਦੇ ਗੇ।
ਮਾਨ ਸਾਹਿਬ, ਤੁਸੀਂ ਸਮਾਂ ਕੱਢ ਕੇ ਸਾਨੂੰ ਬੜੀ ਆਪਦਾ ਜਿਹੜਾ ਐਕਸਪੀਰੀਅੰਸ ਸਾਂਝਾ ਕੀਤਾ ਤੇ ਆਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਇਹ ਕਨਸੈਪਟ ਆ ਆਰਗੈਨਿਕ farming ਵਾਲਾ, ਇਹਨੂੰ ਤੁਸੀਂ ਹੋਰ ਅੱਗੇ ਲੈ ਕੇ ਜਾਓਗੇ ਤੇ ਚੰਗੀ ਸਿਹਤ ਲੋਕਾਂ ਦੀ ਰਵੇ, ਉਹਦੇ ਵਿੱਚ ਆਪਦਾ ਯੋਗਦਾਨ ਪਾਓਗੇ। ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ।
ਹਾਂ।